ਬਾਦਲਾਂ ਦੇ ਗੋਡਿਆਂ 'ਚ ਬਹਿ ਗਿਆ। ਉਸ ਜਥੇਦਾਰ ਨੂੰ ਫੇਰ ਕਿਸੇ ਤਰ੍ਹਾਂ ਪੰਥ ਦੀ ਜਿਹੜੀ ਕਚਹਿਰੀ ਵਿੱਚ ਲਿਆ ਕੇ ਜਾਂ ਪੰਥ ਦੇ ਵਿੱਚ ਉਹਨੂੰ ਲਿਆ ਸ਼ਾਮਲ ਕਰਨ ਦੀਆਂ ਗੱਲਾਂ ਕੀਤੀਆਂ ਜਾਣ ਲੱਗੀਆਂ, ਜਦੋਂ ਕਿ ਪਟਨਾ ਸਾਹਿਬ ਦਾ ਛੇਕਿਆ ਹੋਇਆ। ਤੇ ਉਸ ਜਥੇਦਾਰ ਦੇ ਜਦੋਂ ਇਹ ਕਾਰਵਾਈਆਂ ਵੇਖ ਕੇ ਤਖਤ ਪਟਨਾ ਸਾਹਿਬ ਦੇ ਜਿਹੜੇ ਪੰਜਾਂ ਪਿਆਰਿਆਂ ਨੇ, ਉਹਨਾਂ ਨੇ ਇਹਨਾਂ ਨੂੰ ਵੀ ਤਲਬ ਕਰ ਲਿਆ। ਇਹ ਸਾਰੇ ਮਸਲੇ ਜਿਹੜੀ ਸਿਆਸਤ ਚੱਲ ਰਹੀ ਹੈ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਸਿੱਖ ਨਜ਼ਰੀਏ ਦੇ ਤੌਰ ਤੇ?
ਐਕਟ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਬਤੌਰ ਸਿਰਫ ਇੱਕ ਗੁਰਦੁਆਰਾ ਹੀ ਸਮਝਿਆ ਗਿਆ।
ਹੂੰ
ਸੋ ਉੱਥਾਂ ਦਾ ਜਿਹੜਾ ਮੁੱਖ ਸੇਵਾਦਾਰ ਨੇ, ਜਿਨ੍ਹਾਂ ਨੂੰ ਇਹਨਾਂ ਨੇ ਬਵੰਜਾ ਦੇ ਵਿੱਚ ਐਸਜੀਪੀਸੀ ਨੇ ਪਹਿਲਾਂ ਐਕਟ ਦੇ ਵਿੱਚ ਉਹਨਾਂ ਨੂੰ ਮੁੱਖ ਸੇਵਾਦਾਰ, ਹੈਡ ਮਿਨਿਸਟਰ ਦਾ ਹੀ ਦਰਜਾ ਸੀਗਾ।
ਜੀ ਜੀ ਜੀ
ਉਹਨਾਂ ਦੀ ਸੇਵਾਵਾਂ ਜਿਹੜੀਆਂ ਨੇ, ਉਹ ਉਹਨਾਂ ਕਾਰਜ ਖੇਤਰ ਐਕਟ ਦੇ ਵਿੱਚ ਬਾਖੂਬ ਡਿਫਾਈਨਡ ਹੈ ਕਿ ਉਹਨਾਂ ਨੇ ਸਿਰਫ ਉਸ ਥਾਂ ਦੀ ਧਾਰਮਿਕ ਮਰਿਆਦਾ ਵੱਲ ਆਪਣਾ ਧਿਆਨ ਦੇਣਾ ਹੈ।
ਹੂੰ
ਇਹਨਾਂ ਨੇ ਬਵੰਜਾ ਚ ਉਹਨਾਂ ਨੂੰ ਕਹਿਤਾ ਸੀ ਕਿ ਮੁੱਖ ਸੇਵਾਦਾਰ ਦੀ ਥਾਂ ਅਸੀਂ ਉਹਨਾਂ ਨੂੰ ਜਥੇਦਾਰ ਕਵਾਂਗੇ। ਸੋ ਉਹ ਜਥੇਦਾਰ ਲਫ਼ਜ਼ ਦਾ ਇਹਨਾਂ ਨੇ ਦੁਰਉਪਯੋਗ ਕਰਕੇ ਇਹ ਦਿਖਾਤਾ ਕਿ ਜੀ ਇਹ ਅਕਾਲ ਤਖਤ ਦੇ ਤਖਤ ਦੇ ਜਥੇਦਾਰ ਨੇ, ਜਦ ਕਿ ਤਖਤ ਨੂੰ ਗੁਰਦੁਆਰਾ ਬਤੌਰ ਗੁਰਦੁਆਰਾ ਹੀ ਐਕਟ ਦੇ ਵਿੱਚ ਲਿੱਤਾ ਗਿਆ
ਹੂੰ ਜੀ।
ਚਾਹੁੰਦਾ।
ਬਾਦਲਾਂ ਦੀ ਕੀ ਮਜਬੂਰੀ ਸੀ ਵੀ ਉਹ ਗੌਹਰੇ ਮਸਕੀਨ ਨੂੰ ਇਦਾਂ ਹਰਪ੍ਰੀਤ ਦੇ ਵਿਰੁੱਧ ਵਰਤ ਰਹੇ ਆ?
ਪਿੱਛੇ ਨਾ ਇਹਨਾਂ ਨੇ ਪੰਜੇ ਤਖਤ ਦੇ ਬੰਦੇ ਉੱਥੇ ਇਕੱਠੇ ਹੋਏ ਸੀਗੇ।
ਹੂੰ
ਹਾਲਾਂਕਿ ਤੁਹਾਨੂੰ ਪਤਾ ਹੈ ਕਿ ਗਿਆਨੀ ਕੁਲਵੰਤ ਸਿੰਘ ਆਪਣੇ ਹਜ਼ੂਰ ਸਾਹਿਬ ਦੇ ਉਹ ਬਾਹਰ ਨਹੀਂ ਆਉਂਦੇ, ਆਪਣਾ ਨੁਮਾਇੰਦਾ ਭੇਜਿਆ।
ਜੀ ਜੀ
ਚਲੋ ਉੱਥੇ ਇਹ ਫੈਸਲਾ ਲਿੱਤਾ ਗਿਆ ਕਿ ਵੀ ਜੀ ਤਖਤ ਦੇ ਜਿਹੜੇ ਫੈਸਲੇ ਨੇ, ਸਥਾਨਕ ਜਿਹੜੇ ਨੇ, ਉਹ ਉੱਥੇ ਦੀ ਸੰਗਤ ਹੀ ਕਰੇਗੀ ਜਾਂ ਤਖਤ ਉੱਥੇ ਦਾ ਹੀ ਕਰੇਗਾ।
ਹੂੰ ਹੂੰ
ਜਿਹੜੇ ਕੌਮੀ ਫੈਸਲੇ ਨੇ ਉਹ ਅਕਾਲ ਤਖਤ ਦੇ ਉੱਤੇ ਆਪਾਂ ਨੂੰ ਆ ਕੇ ਉੱਥੇ ਚਰਚਾ ਹੋਣੀ ਚਾਹੀਦੀ ਹੈ।
ਹੂੰ ਹੂੰ
ਸੋ ਇਹ ਕਹਿੰਦਿਆਂ ਹੋਇਆਂ ਜਿਹੜਾ ਉੱਥੇ ਦਾ ਫੈਸਲਾ ਹੈ, ਅਕਾਲ ਤਖਤ ਨੂੰ ਉਹਦੇ ਵਿੱਚ ਕੋਈ ਦਖਲਅੰਦਾਜ਼ੀ ਦੇਣ ਦੇਣੀ ਨਹੀਂ ਚਾਹੀਦੀ ਸੀਗੀ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ। ਅੱਜ ਸਾਡੇ ਗੈਸਟ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ। ਗੱਲਬਾਤ ਕਰਾਂਗੇ ਪਿਛਲੇ ਦਿਨੀ ਪਟਨਾ ਸਾਹਿਬ ਦੇ ਪੰਜਾਂ ਪਿਆਰਿਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਵਾ, ਔਰ ਇਹ ਜਿਹੜੀ ਹਾਲਾਤ ਇਹੋ ਜਿਹੇ ਕਿਉਂ ਹੋਏ ਔਰ ਸਿਆਸਤ ਇਸ ਮਸਲੇ 'ਚ ਕਿਹੜੇ ਲੋਕ ਖੇਡ ਰਹੇ ਆ, ਔਰ ਜਿਹੜਾ ਇਸ ਵਕਤ ਇਹਨਾਂ ਹੁਕਮਨਾਮਿਆਂ ਕਰਕੇ ਸਿੱਖਾਂ ਦੀ ਸਿਆਸਤ ਆ ਔਰ ਸਿੱਖਾਂ ਦਾ ਜਿਹੜਾ ਜਲੂਸ ਕੱਢਿਆ ਜਾ ਰਿਹਾ ਇੱਕ ਪਰਿਵਾਰ ਵੱਲੋਂ। ਪਹਿਲਾਂ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਜਿਹੜੇ ਦੋ ਦਸੰਬਰ ਦੇ ਆ, ਉਹਨਾਂ ਹੁਕਮਨਾਮਿਆਂ ਤੋਂ ਫਿਰ ਵਾਅਦਾ ਖਿਲਾਫੀ ਕੀਤੀ ਗਈ, ਹੁਕਮ ਨਹੀਂ ਮੰਨੇ ਗਏ। ਇੱਕ ਬੰਨੇ ਕਿਹਾ ਗਿਆ ਵੀ ਅਸੀਂ ਗਲਤੀਆਂ ਕੀਤੀਆਂ, ਮਾਫੀ ਮੰਗਦੇ ਹਾਂ। ਬਾਅਦ ਵਿੱਚ ਇਹ ਗੱਲ ਕਹਿ ਦਿੱਤਾ ਵੀ ਉੱਥੇ ਤੇ ਅਸੀਂ ਇਹੀ ਗੱਲ ਹੀ ਕਹਿ ਸਕਦੇ ਸੀ ਵੀ ਹਾਂਜੀ ਅਸੀਂ ਕੀਤਾ ਵਾ। ਇਹੋ ਜਿਹੀਆਂ ਰਾਜਨੀਤੀਆਂ ਕਰਨ ਵਾਲੇ ਲੋਕ ਅਕਾਲ ਤਖਤ ਸਾਹਿਬ ਨੂੰ ਵੀ ਕੁਝ ਨਹੀਂ ਸਮਝਦੇ, ਪਟਨਾ ਸਾਹਿਬ ਦੇ ਪੰਜਾਂ ਪਿਆਰਿਆਂ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਵੀ ਨਹੀਂ ਮੰਨਣ ਨੂੰ ਤਿਆਰ ਹੈਗੇ, ਔਰ ਫਿਰ ਇਹ ਲੋਕ ਪੰਥ ਵਿੱਚ ਆਪਣੇ ਆਪ ਨੂੰ ਪ੍ਰਮਾਣਿਤ ਕਹਿੰਦੇ ਆ ਕਿ ਅਸੀਂ ਪੰਥ ਦੇ ਰਾਖੇ ਬਣੇ ਹੋਏ ਆ। ਇਸ ਮਸਲੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਜੀ ਜੁੜੇ ਆ। ਸਭ ਤੋਂ ਪਹਿਲਾਂ ਵੀਰ ਜੀ ਦਾ ਸਵਾਗਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਆਨ ਸਿੰਘ
ਵੀਰ ਜੀ, ਜਿਹੜਾ ਪਟਨਾ ਸਾਹਿਬ ਦੇ ਪੰਜਾਂ ਪਿਆਰਿਆਂ ਵੱਲੋਂ ਮਸਲਾ ਹੋਇਆ ਸੀ, ਇੱਕ ਜਥੇਦਾਰ ਵੱਲੋਂ ਸੋਨਾ ਚੋਰੀ ਕਰਨ ਦਾ, ਇੱਕ ਜਥੇਦਾਰ ਵੱਲੋਂ ਉਸ ਪਟਨਾ ਸਾਹਿਬ ਦੇ ਤਖਤ ਦੇ ਨਾਂ ਤੇ ਸੇਵਾ ਲੈ ਕੇ ਕਰੋੜਾਂ ਰੁਪਈਆ ਇਕੱਠਾ ਕਰ ਲੈਣਾ, ਤੇ ਜਿਸ ਡਾਕਟਰ ਨੇ ਸੇਵਾ ਕੀਤੀ ਸੀ ਉਸ ਡਾਕਟਰ ਨੇ ਇਲਜ਼ਾਮ ਲਾਏ ਤੇ ਉਹ ਜਥੇਦਾਰ ਨੂੰ ਉੱਥੋਂ ਉਲਾਂਭੇ ਕਰ ਦਿੱਤਾ ਗਿਆ। ਬਾਅਦ ਵਿੱਚ ਉਹ ਜਿਹੜਾ ਜਥੇਦਾਰ ਹੈ ਬਾਦਲਾਂ ਦਾ ਪ੍ਰੇਮੀ ਬਣ ਗਿਆ, ਬਾਦਲਾਂ ਦੇ ਗੋਡਿਆਂ 'ਚ ਬਹਿ ਗਿਆ। ਉਸ ਜਥੇਦਾਰ ਨੂੰ ਫੇਰ ਕਿਸੇ ਤਰ੍ਹਾਂ ਪੰਥ ਦੀ ਜਿਹੜੀ ਕਚਹਿਰੀ ਵਿੱਚ ਲਿਆ ਕੇ ਜਾਂ ਪੰਥ ਦੇ ਵਿੱਚ ਉਹਨੂੰ ਲਿਆ ਸ਼ਾਮਲ ਕਰਨ ਦੀਆਂ ਗੱਲਾਂ ਕੀਤੀਆਂ ਜਾਣ ਲੱਗੀਆਂ, ਜਦੋਂ ਕਿ ਪਟਨਾ ਸਾਹਿਬ ਦਾ ਛੇਕਿਆ ਹੋਇਆ। ਤੇ ਉਸ ਜਥੇਦਾਰ ਦੇ ਜਦੋਂ ਇਹ ਕਾਰਵਾਈਆਂ ਵੇਖ ਕੇ ਤਖਤ ਪਟਨਾ ਸਾਹਿਬ ਦੇ ਜਿਹੜੇ ਪੰਜਾਂ ਪਿਆਰਿਆਂ ਨੇ ਉਹਨਾਂ ਨੇ ਇਹਨਾਂ ਨੂੰ ਵੀ ਤਲਬ ਕਰ ਲਿਆ। ਇਹ ਸਾਰੇ ਮਸਲੇ ਜਿਹੜੀ ਸਿਆਸਤ ਚੱਲ ਰਹੀ ਹੈ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਸਿੱਖ ਨਜ਼ਰੀਏ ਦੇ ਤੌਰ ਤੇ?
ਦੇਖੋ, ਗੱਲ ਏਦਾਂ ਹੈ, ਸਿਆਸਤ ਹੀ ਹੈ, ਇਹਦੇ ਨਾਲ ਸਿੱਖੀ ਦਾ ਕੋਈ ਲੈਣਾ ਦੇਣਾ ਨਹੀਂ ਹੈ, ਠੀਕ ਹੈ ਨਾ? ਜੋ ਸਾਡੀ ਪਰੰਪਰਾਵਾਂ ਨੇ। ਜਿਹੜੀ ਗੱਲ ਤੁਸੀਂ ਕੀਤੀ ਕਿ ਵੀ ਉੱਥੇ ਦਾ ਜਿਹੜਾ ਉਸ ਟਾਈਮ ਮੁੱਖ ਸੇਵਾਦਾਰ ਸੀਗਾ ਰਣਜੀਤ ਸਿੰਘ ਗੌਰੇ ਮਸਕੀਨ ਉਹਨੂੰ ਮੇਰੇ ਖਿਆਲ ਇੱਕੀ ਦੀ ਗੱਲ ਹੈ ਕਿ ਉਹਨੂੰ ਉੱਥੋਂ ਦੀ ਸੰਗਤ ਨੇ ਜਾਂ ਉੱਥੇ ਦੇ ਕਮੇਟੀ ਨੇ ਉਹਨੂੰ ਲਾ ਲਾਤਾ ਸੀਗਾ।
ਜੀ, ਜੀ,
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਗੱਲ ਦੱਸਾਂ ਬਿਆਨ ਸਿੰਘ ਜੀ ਕਿ ਆਹ ਜਿਹੜੇ ਲੱਗਦੇ ਨੇ ਨਾ ਮੁੱਖ ਸੇਵਾਦਾਰ, ਜਿਹਨੂੰ ਆਪਾਂ ਜਥੇਦਾਰ ਕਹਿੰਦੇ ਆ, ਉਹ ਕਮੇਟੀ ਲਾਉਂਦੀ ਹੈ ਨਾ।
ਹੂੰ
ਕਮੇਟੀ ਦਾ ਕੀ ਮਤਲਬ ਹੈ? ਕਮੇਟੀ ਮੈਂ ਕਹਿੰਦਾ ਇਹ ਸੰਗਤੀ ਤੌਰ ਤੇ ਲੱਗਣੇ ਚਾਹੀਦੇ ਨੇ, ਜਿਹੜੇ ਸੰਗਤ ਸਮਝੇ ਕਿ ਵੀ ਕੋਈ ਬੰਦਾ ਲਾਇਕ ਹੈ, ਉੱਥੇ ਉਸ ਉਸ ਉਹ ਸੇਵਾ ਲਈ ਉਹਨਾਂ ਨੂੰ ਨਿਯੁਕਤ ਕਰਨ। ਹੁਣ ਵੀ ਆਸ ਕਰਦੇ ਹਾਂ ਕਿ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਹੈ ਐਸਜੀਪੀਸੀ ਵਾਲਿਆਂ ਨੇ ਇਹ ਮੁੱਖ you know ਨਿਯੁਕਤੀ, ਸੇਵਾ ਮੁਕਤੀ ਤੇ ਕਾਰਜ ਖੇਤਰ ਵਾਲੀ, ਉਹਦੇ ਤੇ ਇਹੀ ਚਰਚਾਵਾਂ ਹੋਣ ਹੋਣੀਆਂ ਚਾਹੀਦੀਆਂ ਨੇ ਕਿ ਜਿਹੜਾ ਤਖਤ ਹੈ, ਦੇਖੋ ਐਟਲੀਸਟ ਹੁਣ ਪਟਨਾ ਸਾਹਿਬ ਦੀ ਤਾਂ ਮੈਂ ਗੱਲ ਨਹੀਂ ਕਰ ਸਕਦਾ, ਬਟ ਜਿਹੜਾ ਅਕਾਲ ਤਖਤ ਸਾਹਿਬ ਨੇ ਉਹਨਾਂ ਦੇ ਐਕਟ ਦੇ ਮੁਤਾਬਕ ਨਾ, ਐਕਟ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਬਤੌਰ ਸਿਰਫ ਇੱਕ ਗੁਰਦੁਆਰਾ ਹੀ ਸਮਝਿਆ ਗਿਆ।
ਜੀ,
ਸੋ ਉੱਥਾਂ ਦਾ ਜਿਹੜਾ ਮੁੱਖ ਸੇਵਾਦਾਰ ਨੇ, ਜਿਨ੍ਹਾਂ ਨੂੰ ਇਹਨਾਂ ਨੇ ਬਵੰਜਾ ਦੇ ਵਿੱਚ ਐਸਜੀਪੀਸੀ ਨੇ ਪਹਿਲਾਂ ਐਕਟ ਦੇ ਵਿੱਚ ਉਹਨਾਂ ਨੂੰ ਮੁੱਖ ਸੇਵਾਦਾਰ, ਹੈਡ ਮਿਨਿਸਟਰ ਦਾ ਹੀ ਦਰਜਾ ਸੀਗਾ, ਉਹਨਾਂ ਦੀ ਸੇਵਾਵਾਂ ਜਿਹੜੀਆਂ ਨੇ ਉਹ ਉਹਨਾਂ ਕਾਰਜ ਖੇਤਰ ਐਕਟ ਦੇ ਵਿੱਚ ਬਾਖੂਬ ਡਿਫਾਈਨਡ ਹੈ ਕਿ ਉਹਨਾਂ ਨੇ ਸਿਰਫ ਉਸ ਥਾਂ ਦੀ ਧਾਰਮਿਕ ਮਰਿਆਦਾ ਵੱਲ ਆਪਣਾ ਧਿਆਨ ਦੇਣਾ ਹੈ।
ਜੀ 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 ਹੂੰ
ਜਿਹੜਾ ਤਖਤੀ ਕੰਮ ਹੈ, ਜਿਹੜਾ ਤਖਤ ਦਾ ਹੈਗਾ, ਜਿਹੜਾ ਮੀਰੀ ਵਾਲੀ ਗੱਲ ਹੈਗੀ, ਉਹ ਜਿਹੜਾ ਜਥੇਦਾਰ ਹੋਊਗਾ ਉਹ ਪੰਥ ਉੱਥੇ ਉਹਨੂੰ ਚੁਣੇਗੀ, ਨਾ ਕਿ ਐਸਜੀਪੀਸੀ ਦਾ ਉਹਦੇ ਵਿੱਚ ਕੋਈ ਰੋਲ ਨਹੀਂ ਹੋਣਾ ਚਾਹੀਦਾ।
ਹੂੰ ਜੀ ਜੀ।
ਇਹਨਾਂ ਨੇ ਕੀ ਕੀਤਾ, ਕਿਉਂਕਿ ਪ੍ਰਬੰਧ ਸਕੀਮ ਦੇ ਵਿੱਚ ਇਹਨਾਂ ਨੇ ਬਵੰਜਾ ਚ ਉਹਨਾਂ ਨੂੰ ਕਹਿਤਾ ਸੀ ਕਿ ਮੁੱਖ ਸੇਵਾਦਾਰ ਦੀ ਥਾਂ ਅਸੀਂ ਉਹਨਾਂ ਨੂੰ ਜਥੇਦਾਰ ਕਵਾਂਗੇ। ਸੋ ਉਹ ਜਥੇਦਾਰ ਲਫ਼ਜ਼ ਦਾ ਇਹਨਾਂ ਨੇ ਦੁਰਉਪਯੋਗ ਕਰਕੇ ਇਹ ਦਿਖਾਤਾ ਕਿ ਜੀ ਇਹ ਅਕਾਲ ਤਖਤ ਦੇ ਤਖਤ ਦੇ ਜਥੇਦਾਰ ਨੇ, ਜਦ ਕਿ ਤਖਤ ਨੂੰ ਗੁਰਦੁਆਰਾ ਬਤੌਰ ਗੁਰਦੁਆਰਾ ਹੀ ਐਕਟ ਦੇ ਵਿੱਚ ਲਿੱਤਾ ਗਿਆ।
ਹੂੰ ਜੀ।
ਇਹ ਵੀ ਗੱਲ ਹੈਗੀ। ਸੋ ਸੋ ਇਹ ਤੇ ਹੋ ਗਈ ਗੱਲ ਆਪਣੇ ਐਸਜੀਪੀਸੀ ਦੀ।
ਹੂੰ
ਰਹੀ ਗੱਲ ਪਟਨਾ ਸਾਹਿਬ ਦੀ, ਉੱਥੇ ਦਾ ਕੀ ਸਿਸਟਮ ਹੈਗਾ, ਉੱਥੇ ਦਾ ਕੀ ਕਨਸਟੀਟਿਊਸ਼ਨ ਹੈ, ਮੈਂ ਨਹੀਂ ਜਾਣਦਾ। ਪਰ ਇਹ ਕਹਿੰਦਿਆਂ ਹੋਇਆਂ ਕਿ ਵੀ ਉੱਥੇ ਦੀ ਕਮੇਟੀ ਅਗਰ ਡਿਸਾਈਡ ਕਰੇਗੀ ਵੀ ਕਿੰਨੇ ਕਿੰਨੂੰ ਲਾਣਾ ਹੈ ਤੇ ਨਹੀਂ ਲਾਣਾ, ਇਹ ਕਦੀ ਨਹੀਂ ਗੱਲ ਹੋਣੀ ਚਾਹੀਦੀ। ਕਿਉਂਕਿ ਦੇਖੋ, ਸਾਡੀ ਪੁਰਾਣੀ ਰਵਾਇਤ ਰਹੀ ਹੈ ਕਿ ਵੀ ਜਿੱਥੇ ਗੁਰੂ ਵੀਹ ਵੀਸਵੇਂ ਨੇ, ਉਹਨਾਂ ਨੇ ਇੱਕ ਜੋੜ ਕੇ ਤੇ ਇੱਕੀ ਵੀਸਵੇਂ ਸੰਗਤ ਨੂੰ ਇੰਨੀ ਅਹਿਮੀਅਤ ਦਿੱਤੀ ਹੈ, ਸੰਗਤੀ ਫੈਸਲੇ ਹੋਣੇ ਚਾਹੀਦੇ।
ਹੂੰ
ਹਾਂ, ਜੇ ਸੰਗਤ, ਪਹਿਲੀ ਗੱਲ ਹੈ ਜਦੋਂ ਇਹਨੂੰ ਨਿਯੁਕਤ ਵੀ ਕੀਤਾ ਗਿਆ, ਮੇਰੇ ਖਿਆਲ ਉਸ ਟਾਈਮ ਅਵਤਾਰ ਸਿੰਘ ਹਿੱਤ ਸੀਗਾ ਉਸ ਟਾਈਮ ਪ੍ਰੈਜ਼ੀਡੈਂਟ ਉੱਥੇ, ਅਨਫੋਰਚੂਨੇਟਲੀ ਮੇਰੇ ਖਿਆਲ ਹੁਣ ਉਹ ਵੀ ਨਹੀਂ ਰਿਹਾ।
ਹੂੰ ਜੀ ਜੀ। ਨਹੀਂ, ਉਹ ਉਸ ਉਸੇ ਦਰਮਿਆਨ ਹੀ ਡੈਥ ਹੋ ਗਈ ਸੀ।
ਹਾਂ, ਸੋ ਮੇਰਾ ਕਹਿਣ ਦਾ ਮਤਲਬ ਹੈ, ਬਟ ਮੈਂ ਉਹਦੀ ਇੱਕ ਵੀਡੀਓ ਵੀ ਪਿੱਛੇ ਸੁਣੀ ਹੈ ਕਿ ਉਹਨੇ ਕਿਹਾ ਸੀਗਾ ਕਿ ਵੀ ਅਸੀਂ ਇਹਨੂੰ ਲਾਤਾ ਹੈ, ਪਰ ਇੱਕ ਕਮੇਟੀ ਵੀ ਬਣਾਤੀ ਸੀਗੀ ਜਸਟਿਸ ਆਰ ਐਸ ਸੋਢੀ ਦੇ ਹੇਠ ਕਿ ਵੀ ਤੁਸੀਂ ਜਾ ਕੇ ਜਿਹੜੇ ਦੋਸ਼ ਨੇ ਉਹਨਾਂ ਨੂੰ ਦੇਖੋ। ਔਰ ਉਸ ਕਮੇਟੀ ਨੇ ਵੀ ਇਹਨੂੰ ਸੁਰਖਰੂ ਕਰਤਾ ਰਣਜੀਤ ਸਿੰਘ ਗੌਰੇ ਮਸਕੀਨ ਨੂੰ। ਪਰ ਸੁਰਖਰੂ ਹੋਣ ਤੇ ਬਾਵਜੂਦ ਅਗਰ ਉੱਥੇ ਦੀ ਸੰਗਤ ਹਾਲੀ ਵੀ ਸਮਝਦੀ ਹੈ ਜਾਂ ਉਸ ਟਾਈਮ ਵੀ ਸਮਝਦੀ ਸੀਗੀ ਜਦੋਂ ਸੁਰਖਰੂ ਕੀਤਾ ਗਿਆ, ਉਹ ਦੋ ਸਾਲ ਪੁਰਾਣੀ ਗੱਲ ਹੈ, ਤੇ ਉਹਨਾਂ ਨੇ ਉਹਨੂੰ ਉੱਥੇ ਸੇਵਾ, ਉਹਨਾਂ ਕਹਿੰਦੇ ਤੁਸੀਂ ਸੇਵਾ ਨਹੀਂ ਕਰ ਸਕਦੇ, ਜੋ ਵੀ ਰੀਜ਼ਨ ਹੋਵੇ।
ਹੂੰ ਹਾਂ ਬਿਲਕੁਲ, ਸੰਗਤ ਨੇ ਗੁਰੂ ਦੀ ਹਜ਼ੂਰੀ 'ਚ ਇਹ ਫੈਸਲੇ ਕੀਤੇ ਸਨ।
ਬਟ ਸੋ ਸੰਗਤ ਦਾ ਫੈਸਲਾ ਜਿਹੜਾ ਹੈਗਾ ਉਹ ਉਹ ਸਿਰ ਮੱਥੇ ਤੇ ਹੋਣਾ ਚਾਹੀਦਾ ਕਿ ਸੰਗਤ ਨਹੀਂ ਚਾਹੁੰਦੀ ਤੁਹਾਨੂੰ ਉੱਥੇ, ਤੁਸੀਂ ਜ਼ਬਰਦਸਤੀ ਥੋੜ੍ਹਾ ਫੈਸਲਾ ਕਰ ਸਕਦੇ ਹੋ।
ਹੂੰ
ਦੂਜੀ ਗੱਲ ਮੈਂ ਤੁਹਾਨੂੰ ਦੱਸਾਂ, ਜਿਹੜੀ ਸਿਆਸਤ ਵਾਲੀ ਗੱਲ ਆਪਾਂ ਕਰ ਰਹੇ ਹਾਂ, ਜੇ ਉੱਥੇ ਸਿਆਸਤ ਹੁਣ ਖੇਡੀ ਜਾ ਰਹੀ ਹੈ, ਇੱਥੇ ਵੀ ਉਹੀ ਸਿਆਸਤ ਖੇਡੀ ਗਈ ਕਿ ਗਿਆਨ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਕਿਹਾ ਗਿਆ ਕਿ ਵੀ ਤੁਸੀਂ ਖੁੱਲ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਉਲਟ ਬੋਲੋ, ਜ਼ਰੂਰ ਬੋਲੋ, ਤੁਹਾਡੀ ਮਰਜ਼ੀ ਹੈ।
ਹੂੰ ਹੂੰ
ਪਹਿਲੀ ਗੱਲ ਕਿ ਤੁਸੀਂ ਹਰਪ੍ਰੀਤ ਸਿੰਘ ਗਿਆਨੀ ਨੂੰ ਆਏ ਕਿਉਂ ਸੀਗੇ?
ਹੂੰ ਹੂੰ
ਜਦੋਂ ਤੁਹਾਡੀ ਕਮੇਟੀ ਨੇ, ਜਿਹੜੀ ਜਸਟਿਸ ਸੋਢੀ ਦੀ ਕਮੇਟੀ ਸੀਗੀ, ਉਹਨਾਂ ਨੇ ਤੁਹਾਨੂੰ ਸੁਰਖਰੂ ਕਰਤਾ ਸੀਗਾ, ਤੇ ਤੁਹਾਨੂੰ ਇੱਥੇ ਆਉਣ ਦੀ ਲੋੜ ਕੀ ਸੀਗੀ?
ਬਿਲਕੁਲ।
ਤੁਸੀਂ ਆਪਣੇ ਖੁਸ਼ ਰਹਿੰਦੇ, ਤੁਸੀਂ ਜਾ ਕੇ ਜਿੱਥੇ ਮਰਜ਼ੀ ਉਹ ਸੇਵਾ ਨਿਭਾਓ। ਤੇ ਉਹ ਜੀ ਦੇਖੋ, ਮੇਰਾ ਤੇ ਪੱਖ ਹੁਣ ਠੀਕ ਹੋ ਗਿਆ, ਜੋ ਮੈਂ ਕਹਿੰਦਾ ਸੀਗਾ ਜੀ, ਮੈਂ ਤਾਂ ਮੈਂ ਤਾਂ ਉੱਥੋਂ ਬਰੀ ਹੋ ਗਿਆ, ਦੋਸ਼ ਮੁਕਤ ਹੋ ਗਿਆ, ਹੁਣ ਮੈਂ ਠੀਕ ਹੈ, ਮੈਨੂੰ ਜਿੱਥੇ ਮੇਰੀ ਮਰਜ਼ੀ। ਇਹ ਤਾਂ ਨਹੀਂ ਕਿ ਮੁੜ ਮੈਂ ਜੀ ਹੱਥ ਨਾਲ ਮੈਂ ਜਾ ਕੇ ਉੱਥੇ ਤਖਤ ਪਟਨਾ ਸਾਹਿਬ ਦਾ ਹੀ ਉੱਥੇ ਮੈਂ ਉਹ ਆਪਣੇ ਆਪ ਨੂੰ ਲਗਾਉਣਾ। ਜਦੋਂ ਸੰਗਤ ਤੈਨੂੰ ਨਹੀਂ ਚਾਹੁੰਦੀ, ਕਾਹਦੇ ਲਈ ਤੂੰ ਉੱਥੇ ਆਪਣੇ ਆਪ ਨੂੰ ਜਾ ਕੇ ਤੇ ਬੇਇੱਜ਼ਤ ਕਰਾਉਣਾ ਚਾਹੁੰਦਾ?
ਬਿਲਕੁਲ। ਬਾਦਲਾਂ ਦੀ ਕੀ ਮਜਬੂਰੀ ਸੀ ਵੀ ਉਹ ਗੌਰੇ ਮਸਕੀਨ ਨੂੰ ਏਦਾਂ ਹਰਪ੍ਰੀਤ ਦੇ ਵਿਰੁੱਧ ਵਰਤ ਰਹੇ ਆ?
ਦੇਖੋ, ਗੱਲ ਏਦਾਂ ਹੈ ਕਿ ਹੁਣ ਆਪਾਂ ਅਵਤਾਰ ਸਿੰਘ ਹਿੱਤ ਨੂੰ ਵੀ ਲੈ ਲਈਏ, ਇਹ ਵੀ ਬਾਦਲਾਂ ਦੇ ਬੰਦਾ ਸੀਗਾ, ਠੀਕ ਹੈ ਨਾ?
ਹੂੰ
ਸੋ ਜਦੋਂ ਇਹਨੇ ਲਾਇਆ ਇਹਨਾਂ ਨੂੰ ਤੇ ਜ਼ਾਹਿਰ ਹੈ ਕਿ ਗੌਰੀ ਮਸਕੀਨ ਉਸ ਟਾਈਮ ਵੀ ਬਾਦਲਾਂ ਦਾ ਬੰਦਾ ਸੀਗਾ, ਬਟ ਉਸ ਟਾਈਮ ਲਾਇਆ ਵੀ ਇਹਨਾਂ ਨੇ ਕਿਉਂਕਿ ਉੱਥੇ ਸੰਗਤ ਦਾ ਇੰਨਾ ਰੋਸ ਪੈ ਗਿਆ ਹੋਣਾ ਕਿ ਇਹਨਾਂ ਨੂੰ ਲਾਣਾ ਪਿਆ। ਆ ਵਾਪਸ ਕਿਉਂ ਨਹੀਂ ਵਾਪਸ ਕਿਉਂ ਨਹੀਂ ਲਾਇਆ?
ਜਿਹੜਾ ਜਿਹੜਾ ਉੱਥੇ ਦਾ ਜਥੇਦਾਰ ਇਕਬਾਲ ਸਿੰਘ ਸੀ, ਉਹ ਵੀ ਇਹਨਾਂ ਹਰਕਤਾਂ ਕਰਕੇ ਲਾਹਿਆ ਗਿਆ ਸੀ।
ਉਹ ਬਟ ਉਹ ਹਾਂ ਬਟ ਉਹ ਵੀ ਪਤਾ ਨਹੀਂ ਬਾਦਲਾਂ ਦਾ ਕਿੰਨੇ ਨੇੜਾ ਸੀ, ਨੇੜੇ ਸੀਗਾ ਕਿ ਨਹੀਂ, ਉਹ ਮੈਨੂੰ ਨਹੀਂ ਪਤਾ। ਬਟ ਅਗਰ ਇਹ ਬੰਦੇ ਨੂੰ ਲਾਇਆ ਗਿਆ ਉੱਥੇ ਜਦੋਂ ਹਿੱਤ ਸੀਗਾ ਉੱਥੇ, ਤੇ ਇਹ ਵੀ ਬਾਦਲਾਂ ਕਰਕੇ ਲਾਇਆ। ਸੋ ਇਹ ਗੱਲ ਹੁੰਦੀ ਹੈ ਕਿ ਜਦੋਂ ਇਹ ਸਾਰੇ ਜਿਹੜੇ ਨੇ ਨਾ, ਮੈਂ ਤੇ ਸਗੋਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਹੋਇਆ ਕਿ ਵੀ ਦੇਖੋ, ਜਦੋਂ ਤੁਸੀਂ ਨਾ ਸਿਆਸਤਦਾਨਾਂ ਦੇ ਕਠਪੁਤਲੀ ਬਣ ਕੇ ਤੁਸੀਂ ਨਿਤਰੋਗੇ ਨਾ, ਤੇ ਫਿਰ ਜਦੋਂ ਉਹਨਾਂ ਦਾ ਮਨ ਉੱਭਰ ਜਾਊਗਾ। ਮੈਂ ਤੁਹਾਨੂੰ ਇੱਕ ਪਤੇ ਦੀ ਗੱਲ ਦੱਸਾਂ ਕਿ ਦੋ ਜਾਂ ਤਿੰਨ ਅਪ੍ਰੈਲ ਦੀ ਗੱਲ ਹੈ, ਭਾਈ ਨਿਰਮਲ ਸਿੰਘ ਦੀ ਬਰਸੀ ਸੀਗੀ ਪੰਜਵੀਂ।
ਹੂੰ ਜੀ।
ਅਸੀਂ ਸਾਰੇ, ਮੈਨੂੰ ਉਹਨਾਂ ਦੇ ਲੜਕੇ ਨੇ ਬੁਲਾ ਲਿਆ ਉੱਥੇ ਤੇ ਮੈਂ ਵੀ ਚਲਾ ਗਿਆ, ਚਲੋ ਅੰਮ੍ਰਿਤਸਰ ਲਾਗੇ, ਤੇ ਉੱਥੇ ਪ੍ਰੋਫੈਸਰ ਮਾਸਟਰ ਬਲਦੇਵ ਸਿੰਘ ਜਿਹੜੇ ਉਹ ਹੈਗੇ ਢਾਡੀ ਦੇ ਚੀਫ ਨੇ ਢਾਡੀ ਜੱਥਿਆਂ ਦੇ, ਉਹ ਕਰ ਰਹੇ ਸੀਗੇ, ਤੇ ਉੱਥੇ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਆ ਗਏ।
ਹੂੰ ਹੂੰ ਜੀ ਜੀ ਹੂੰ
ਤੇ ਉਹਨੇ ਆ ਕੇ ਉੱਥੇ ਜਾ ਕੇ ਬਾਬਾ ਜੀ ਦੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ 'ਚ ਬੈਠੇ ਸੀਗੇ ਤੇ ਜਾਣ ਲੱਗੇ, ਤੇ ਇਹ ਢਾਡੀ ਜੱਥਾ ਉੱਥੇ ਸਟੇਜ ਤੇ ਸੀਗਾ, ਤੇ ਉਹਨੇ ਉਚੇਚੇ ਤੌਰ ਤੇ ਰੋਕਿਆ ਉਹਨਾਂ ਨੂੰ ਤੇ ਕਿਹਾ ਰੁਕ ਜਾਓ, ਰੁਕ ਜਾਓ ਜਥੇਦਾਰ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਇਹ ਮਤ ਸਮਝੋ ਕਿ ਤੁਹਾਡੇ ਸਕੇ ਨੇ, ਇਹ ਜਦੋਂ ਤੁਹਾਡੇ ਨਾਲ ਵੀ ਇਹਨਾਂ ਦਾ ਮਨ ਭਰ ਗਿਆ ਨਾ ਤੇ ਤੁਹਾਨੂੰ ਵੀ ਉਹੀ ਲਵਾ ਬਾਹਰ ਮਾਰਨਗੇ ਜਿੱਦਾਂ ਇਹਨਾਂ ਨੇ ਰਘਬੀਰ ਸਿੰਘ ਗਿਆਨੀ ਨੂੰ ਬੇਬਾਕੀ ਨਾਲ ਗੱਲ ਕੀਤੀ।
ਹੂੰ ਹੂੰ ਬੜੀ ਬੇਬਾਕੀ ਨਾਲ ਗੱਲ ਕਹੀ ਉਹਨਾਂ ਨੇ।
ਤੇ ਉਹਨੇ ਠੀਕ ਹੈ ਉਹਦੀ ਮੈਂ ਕਹਿੰਦਾ ਚਲੋ ਗਿਆਨੀ ਕੁਲਦੀਪ ਸਿੰਘ ਦੀ ਆਪਣੀ ਚਲੋ ਸ਼ਰਾਫਤ, ਉਹਨੇ ਉਹ ਗੱਲ ਉੱਥੇ ਖੜ ਕੇ ਸੁਣ ਲਈ, ਚਲਾ ਗਿਆ।
ਹੂੰ
ਉਸੀ ਥੋੜ੍ਹੇ ਦਿਨ ਮਗਰੋਂ ਉਹੀ ਤੁਹਾਨੂੰ ਪਤਾ ਹੈ ਉਹ ਹਾਦਸਾ ਜਿਹੜਾ ਹੋਇਆ ਸੀਗਾ ਉੱਥੇ, ਜਿਹੜੇ ਗੁਰਦੁਆਰਾ ਸਾਹਿਬ ਬਣੇ ਨੇ ਅਕਾਲ ਤਖਤ ਅਕਾਲ ਤਖਤ ਸਾਹਿਬ ਸ਼ਹੀਦਾਂ ਸ਼ਹੀਦਾਂ ਦੇ ਯਾਦ ਦੇ ਵਿੱਚ, ਉੱਥੇ ਵੀ ਇਹਨਾਂ ਨੂੰ ਸਰੋਪਾ ਦੇਣ ਤੋਂ ਇਨਕਾਰ ਕਰ ਦਿੱਤਾ ਸੀਗਾ, ਤੇ ਉੱਥੇ ਵੀ ਉਹਨਾਂ ਨੇ ਸਵੀਕਾਰ ਕਰ ਲਿਆ ਕਿ ਵੀ ਠੀਕ ਹੈ, ਮੈਂ ਨਹੀਂ ਕਰਦਾ। ਕਹਿਣ ਦਾ ਮੇਰਾ ਭਾਵ ਹੈਗਾ ਕਿ ਜਦੋਂ ਤੁਸੀਂ ਸਿਆਸਤਦਾਨਾਂ ਦੇ ਹੇਠ, ਅਸੀਂ ਤੇ ਇਹ ਕਹਿ ਕਹਿ ਕੇ ਥੱਕ ਗਏ ਹਾਂ ਕਿ ਸਾਡਾ ਜਿਹੜਾ ਧਰਮ ਹੈ ਨਾ ਉਹਨੂੰ ਸਿਆਸਤ ਨੇ ਜਕੜ ਲਿਆ ਪੂਰੀ ਤਰ੍ਹਾਂ।
ਹੂੰ ਜੀ ਜੀ
ਤੇ ਇਹ ਜਿਹੜੇ ਬੰਦੇ ਨੇ ਨਾ, ਇਹ ਸਿਆਸਤ, ਮੈਨੂੰ ਤੇ ਸਮਝ ਨਹੀਂ ਆਉਂਦੀ ਗੱਲ, ਜਦੋਂ ਤੁਸੀਂ ਗੁਰੂ ਨੂੰ ਸਮਰਪਿਤ ਹੋ, ਤੁਸੀਂ ਇੱਕ ਬਤੌਰ ਇੱਕ ਸਿੱਖ, ਬਤੌਰ ਇੱਕ ਖਾਲਸਾ ਤੁਸੀਂ ਗੁਰੂ ਨੂੰ ਸਮਰਪਿਤ ਹੋ, ਤੇ ਤੁਸੀਂ ਬੰਦੇ ਦੇ ਤੁਸੀਂ ਅਧੀਨ ਕਿੱਦਾਂ ਕੰਮ ਕਰ ਸਕਦੇ ਹੋ ਜਾਂ ਕਮੇਟੀ ਦੇ ਅਧੀਨ ਕਿੱਦਾਂ ਕੰਮ ਕਰ ਸਕਦੇ ਹੋ?
ਹੂੰ
ਤੁਹਾਡੀ ਖੁਦ ਮੁਖਤਿਆਰੀ ਹੋਣੀ ਚਾਹੀਦੀ ਹੈ।
ਹੂੰ
ਸੋ ਇਹ ਸਾਰਾ ਕੰਮ ਜਿਹੜਾ ਹੈਗਾ ਨਾ, ਇਹਦੇ ਨਾਲ ਜਿਹੜੀ ਗੱਲ ਤੁਸੀਂ ਆਪਣੀ ਇੰਟਰੋਡਕਸ਼ਨ ਵੀ ਕੀਤੀ, ਸਿੱਖ ਜਗਤ ਨੂੰ ਇਹਦਾ ਖਮਿਆਜ਼ਾ ਭੁਗਤਣਾ ਪੈ ਰਿਹਾ।
ਹੂੰ
ਅੱਜ ਕੀ ਹੋ ਗਿਆ ਕਿ ਜਿਹੜੇ ਵੀ ਸਾਡੇ ਵਿਰੋਧੀ ਹੋਣਗੇ, ਜੋ ਵੀ ਹੋਏਗਾ, ਉਹ ਚਾਹੁੰਦੇ ਹੋਣਗੇ ਕਿ ਵੀ ਅਕਾਲ ਤਖਤ ਦੀ ਮਹੱਤਤਾ ਨੂੰ, ਸਰਵਉੱਚਤਾ ਨੂੰ ਠੇਸ ਪਹੁੰਚੇ।
ਹੂੰ ਹੂੰ
ਹੁਣ ਇਹ ਚੀਜ਼ ਇਹ ਇਹ ਚੀਜ਼ ਉਸ ਚੀਜ਼ ਦੀ ਤਰਜਮਾਨੀ ਕਰ ਰਹੀ ਹੈ।
ਜੀ
ਦੋ ਤਖਤ, ਇੱਕ ਤਖਤ ਕਹਿ ਰਿਹਾ ਜੀ ਇੱਕ ਅਕਾਲ ਤਖਤ ਨੂੰ ਅਸੀਂ ਕੁਝ ਨਹੀਂ ਸਮਝਦੇ, ਇਹਦਾ ਮਤਲਬ ਅਕਾਲ ਤਖਤ ਅਕਾਲ ਤਖਤ ਦੀ
ਹਾਂ ਬਿਲਕੁਲ। ਇੱਕ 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 ਵੀ ਜੀ ਇੱਕ ਗੱਲ ਹੋਰ ਤੁਹਾਡੇ ਨਾਲ ਕਹਾਂ, ਜਦੋਂ ਸਤਨਾਮ ਸਿੰਘ ਖੰਡਾ ਪੰਜ ਪਿਆਰਿਆਂ ਜਿਹੜਾ ਅੰਮ੍ਰਿਤ ਛਕਾਉਂਦੇ ਆ ਸ਼੍ਰੀ ਦਰਬਾਰ ਸਾਹਿਬ, ਜਦੋਂ ਸਰਸੇ ਵਾਲੇ ਨੂੰ ਗੁਰਬਚਨ ਸਿੰਘ ਨੇ ਮਾਫੀ ਦੇ ਦਿੱਤੀ ਤੇ ਉਹਨਾਂ ਨੇ ਹੁਕਮਨਾਮਾ ਜਾਰੀ ਕਰਤਾ ਪੰਜਾਂ ਸਿੰਘਾਂ ਨੇ, ਪੰਜ ਪਿਆਰਿਆਂ ਨੇ, ਵੀ ਅਸੀਂ ਸੁਖਬੀਰ ਬਾਦਲ ਤੇ ਇਹਦੇ ਪਰਿਵਾਰ ਨੂੰ ਤਨਖਾਹੀਆ ਕਰਾਰ ਕਰਦੇ ਹਾਂ। ਤੇ ਸੁਖਬੀਰ ਬਾਦਲ ਦਾ ਤਰਕ ਸੀ ਵੀ ਸਾਨੂੰ ਪੰਜ ਪਿਆਰੇ ਤਨਖਾਹੀਆ ਕਰਾਰ ਨਹੀਂ ਦੇ ਸਕਦੇ, ਇਹਨਾਂ ਕੋਲ ਕੋਈ ਅਥਾਰਟੀ ਨਹੀਂ। ਹੁਣ ਜਦੋਂ ਪੰਜ ਪਿਆਰੇ ਪਟਨਾ ਸਾਹਿਬ ਦੇ ਇਹਨਾਂ ਨੇ ਤਨਖਾਹੀਆ ਕਰਾਰ ਸੁਖਬੀਰ ਉਹਨਾਂ ਨੂੰ ਦੁਬਾਰਾ ਦਿੱਤਾ, ਹੁਣ ਸੁਖਬੀਰ ਉਹਨਾਂ ਨੇ ਅਗਲੀ ਸਿਆਸਤ ਖੇਡੀ ਵੀ ਤਖਤ ਪਟਨਾ ਦਮਦਮਾ ਸਾਹਿਬ, ਤਖਤ ਕੇਸਗੜ੍ਹ ਸਾਹਿਬ, ਇੱਥੋਂ ਦੇ ਪੰਜ ਪਿਆਰਿਆਂ ਤੋਂ ਹੁਕਮਨਾਮਾ ਜਾਰੀ ਕਰਾ ਦਿੱਤਾ ਵੀ ਅਸੀਂ ਤਾਂ ਇਹਨਾਂ ਨੂੰ ਤਲਬ ਨਹੀਂ ਕਰਦੇ। ਭਾਵ ਉਦੋਂ ਪ੍ਰਮਾਣਿਤ ਨਹੀਂ ਸਨ, ਅੱਜ ਇਹਨਾਂ ਨੂੰ ਆਪਣੇ ਪੰਜਾਂ ਪਿਆਰਿਆਂ ਦੀ ਲੋੜ ਪੈ ਰਹੀ ਸੀ, ਉਹੀ ਪੰਜ ਪਿਆਰੇ ਫਿਰ ਵਰਤ ਲਏ।
ਗੱਲ ਇਦਾਂ ਹੋਈ ਹੁੰਦੀ ਹੈ ਨਾ, ਹੁਣ ਪੰਜ ਪਿਆਰੇ ਕੌਣ ਨੇ?
ਹੂੰ ਹੂੰ
ਇਹ ਵੀ ਕਮੇਟੀ ਦੇ ਨੇ, ਕਮੇਟੀ ਨੇ ਇਹਨਾਂ ਨੂੰ ਲਾਇਆ ਨਾ ਜੀ।
ਹੂੰ
ਸੋ ਗੱਲ ਉਹੀ ਹੋ ਗਈ, ਜਦੋਂ ਤੁਸੀਂ ਜਦ ਤਾਈਂ ਤੁਸੀਂ ਸੰਗਤ, ਜਿਹੜੀ ਗੱਲ ਮੈਂ ਇੱਕੀ ਵੀਹ ਵਾਲੀ ਗੱਲ ਕਰ ਰਿਹਾ, ਜਦ ਤਾਈਂ ਤੁਸੀਂ ਸੰਗਤੀ ਫੈਸਲੇ ਵੱਲ ਨਹੀਂ ਆਓਗੇ, ਜਦ ਤੱਕ ਤੁਸੀਂ ਸੰਗਤ ਦੀ ਇਹਦੇ ਵਿੱਚ ਸ਼ਮੂਲੀਅਤ ਨਹੀਂ ਕਰੋਗੇ, ਤਦ ਤਾਈਂ ਇਹ ਸਾਰਾ ਕੰਮ ਇਦਾਂ ਹੀ ਚੱਲਦਾ ਰਹੂਗਾ। ਜਿਹੜੇ ਪੰਜ ਪਿਆਰੇ ਵੀ ਹੈਗੇ, ਦੇਖੋ ਇਤਿਹਾਸਿਕ ਤੌਰ ਤੇ ਵੀ ਇਹ ਸਪਸ਼ਟ ਹੈ ਕਿ ਪੰਜ ਪਿਆਰੇ ਕਦੀ ਪਰਮਨੈਂਟ ਨਹੀਂ ਰਹੇ ਸਾਡੇ, ਥਾਂ ਥਾਂ ਤੇ ਬਦਲਦੇ ਰਹੇ।
ਹੂੰ ਬਿਲਕੁਲ, ਉਹ ਤਾਂ ਇਕੱਠ ਵਿੱਚੋਂ
ਥਾਂ ਥਾਂ ਇਕੱਠ ਇਕੱਠ ਵਿੱਚੋਂ ਬਦਲਦੇ ਨੇ।
ਜੀ ਜੀ।
ਸੋ ਇਹ ਕਹਿਣ ਦਾ ਮਤਲਬ ਕਿ ਇਹ ਪੰਜ ਪਿਆਰੇ ਨੇ, ਕਿਹੜੇ ਪੰਜ ਪਿਆਰੇ ਨੇ? ਕੌਮ ਨੇ ਇਹਨਾਂ ਨੂੰ ਚੁਣਿਆ, ਕਿਹੜੇ ਕਿਹੜੀ ਚੀਜ਼ ਲਈ ਤੇ ਉਸ ਇਕੱਠ ਲਈ ਅਗਰ ਚੁਣਿਆ ਗਿਆ। ਸੋ ਇਹ ਇਹ ਸਾਰਾ ਜਿਹੜਾ ਹੈਗਾ ਨਾ, ਇਹ ਅਗੇਨ ਜਦ ਮੈਂ ਤੁਹਾਨੂੰ ਕਹਿ ਰਿਹਾ ਕਿ ਸਾਡੀ ਜਿਹੜੀ ਪੁਰਾਣੀ ਰਵਾਇਤਾਂ ਸੀਗੀਆਂ, ਸਾਡੀਆਂ ਜਿਹੜੇ ਸਿਧਾਂਤ ਸੀਗੇ, ਉਹਨਾਂ ਨੂੰ ਵੀ ਇਹ ਇੱਕ ਜਿਹੜੀ ਵੀ ਇਹ ਚੀਜ਼ਾਂ ਹੈਗੀਆਂ, ਭਾਵੇਂ ਸਾਜ਼ਿਸ਼ ਤਹਿਤ ਨੇ, ਮੈਂ ਨਹੀਂ ਕਹਿ ਸਕਦਾ, ਪਰ ਲੱਗਦਾ ਇਦਾਂ ਹੈ, ਉਸ ਚੀਜ਼ਾਂ ਉਹਨਾਂ ਚੀਜ਼ਾਂ ਦੀ ਅਹਿਮੀਅਤ ਨੂੰ ਘਟਾਉਣ ਦੇ ਵਿੱਚ ਇਹ ਸਾਰਾ ਆਪਣਾ ਯੋਗਦਾਨ ਪਲੇ ਕਰ ਰਹੇ ਨੇ। ਹੁਣ ਇਹ ਕਿਉਂ ਇਹ ਕਰ ਰਹੇ ਨੇ? ਦੇਖੋ, ਮੈਂ ਸਮਝਦਾ ਕਿ ਗਿਆਨੀ ਰਘਬੀਰ ਸਿੰਘ ਨੂੰ ਤੁਸੀਂ ਲੈ ਲਓ, ਗਿਆਨੀ ਰਘਬੀਰ ਸਿੰਘ ਨੂੰ ਦੋ ਵਾਰੀ ਬੇਇੱਜ਼ਤ ਕਰਕੇ, ਪਹਿਲੀ ਗੱਲ ਤੇ ਅਕਾਲ ਤਖਤ ਸਾਹਿਬ ਦੀ ਉੱਥੋਂ ਉਹਨਾਂ ਦੀ ਸੇਵਾ ਮੁਕਤੀ ਕਰਾ ਦਿੱਤੀ ਗਈ। ਦੂਜੇ ਟਾਈਮ ਜਦੋਂ ਸੁਖਬੀਰ ਬਾਦਲ ਬਣਦਾ ਹੈ ਪ੍ਰਧਾਨ, ਉਹ ਕਹਿੰਦਾ ਜੀ ਸਾਨੂੰ ਇਹਨਾਂ ਨੂੰ ਲਾਣਾ ਪਿਆ, ਗਿਆਨੀ ਰਘਬੀਰ ਸਿੰਘ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ ਤੇ ਗਿਆਨੀ ਸੁਲਤਾਨ ਸਿੰਘ ਨੂੰ, ਕਿਉਂਕਿ ਇਹ ਸੈਂਟਰ ਦੇ ਬੰਦੇ ਸੀਗੇ, ਫਿਰ ਵੀ ਬੇਇੱਜ਼ਤ ਕੀਤਾ। ਹਾਲੀ ਵੀ ਗਿਆਨੀ ਰਘਬੀਰ ਸਿੰਘ ਉੱਥੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੀ ਸੇਵਾ ਕਰ ਰਹੇ ਨੇ। ਕਿਉਂ ਬਈ, ਤੁਹਾਡੀ ਅਣਖ ਕਿੱਥੇ ਹੈ? ਤੁਹਾਨੂੰ ਇੱਕ ਬੰਦੇ ਨੇ ਦੋ ਵਾਰੀ, ਇੱਕ ਵਾਰੀ ਨਹੀਂ ਦੋ ਵਾਰੀ ਬੇਇੱਜ਼ਤ ਕੀਤਾ, ਤੁਸੀਂ ਹਾਲੀ ਵੀ ਤੁਸੀਂ ਉੱਥੇ ਲੱਗੇ ਹੋਏ।
ਪਰ ਉਹ ਜਿਹੜੀ ਪੈਸਾ ਵਾ, ਜਿਹੜਾ ਲੋਕਾਂ ਵੱਲੋਂ ਮਾਨ ਸਨਮਾਨ, ਜਿਹੜਾ ਜੇਬਾਂ ਭਰਦੇ ਆ ਲੋਕ, ਗੁਰਗੱਜ ਜਥੇਦਾਰ ਗੜਗੱਜ ਦੀ ਇੱਕ ਗੱਲ ਤਾਂ ਮੈਨੂੰ ਚੰਗੀ ਲੱਗੀ, ਭਾਵੇਂ ਕਿ ਭਾਵੇਂ ਇਹ ਉਸੇ ਪ੍ਰਣਾਲੀ ਚੋਂ ਆਏ ਆ। ਇਹ ਕਹਿੰਦਾ ਮੈਂ ਲੋਕਾਂ ਕੋਲ ਲਿਫਾਫੇ ਨਹੀਂ ਲੈਂਦਾ, ਮੈਂ ਜਿੱਥੇ ਜਾਣਾ ਸਾਨੂੰ ਕੋਈ ਲਿਫਾਫਾ ਨਾ ਦੇਵੇ, ਕੋਈ ਭੇਟਾ ਨਾ ਦੇਵੇ, ਅਸੀਂ ਜਥੇਦਾਰ ਕੌਮ ਦੇ, ਅਸੀਂ ਪੈਸੇ ਲੈ ਨਹੀਂ ਇਕੱਠੇ। ਪਰ ਜਿਹੜੇ ਰਘਬੀਰ ਵਰਗੇ ਜਥੇਦਾਰ ਆ, ਇਹਨਾਂ ਨੇ ਹੁਣ ਤੱਕ ਪੈਸਾ ਇਕੱਠਾ ਕੀਤਾ, ਕੌਮ ਨੂੰ ਕੋਈ ਚੱਜ ਦੇ ਰਾਹ ਨਹੀਂ ਪਾਏ ਨਾ।
ਤੇ ਤਾਂ ਮੈਂ ਕਹਿ ਰਿਹਾ ਨਾ, ਫਿਰ ਤੁਹਾਡਾ ਫਿਰ ਤੁਹਾਡਾ ਜਿਹੜਾ ਤੁਹਾਡੀ ਤੁਹਾਡੀ ਜਿਹੜੀ ਤੁਸੀਂ ਫਿਰ ਮਾਇਆ ਨੂੰ ਸਮਰਪਿਤ ਹੋ ਗਏ ਨਾ, ਤੁਸੀਂ ਰੱਬ ਨੂੰ ਤਾਂ ਨਹੀਂ ਸਮਰਪਿਤ ਹੋਏ। ਸੋ ਇਹ ਜਿਹੜੀ ਗੱਲਾਂ ਨੇ ਦਿਖਾਉਂਦੇ ਤੁਸੀਂ ਹੋ, ਉਹ ਭੇਖੀ ਵਾਲੀ ਗੱਲ ਹੋ ਗਈ ਨਾ ਜੀ, ਦਿਖਾਉਂਦੇ ਤੁਸੀਂ ਹੋ ਕਿ ਜੀ ਅਸੀਂ ਬੜੇ ਧਾਰਮਿਕ ਬੰਦੇ ਆ। ਕਾਹਦੇ ਧਾਰਮਿਕ ਬੰਦੇ?
ਬਿਲਕੁਲ
ਤੁਸੀਂ ਕਮਾਲ ਹੋ ਗਈ। ਮੈਂ ਤਾਂ ਕਹਿੰਦਾ ਗੁਰੂ ਨੇ ਦੇਖੋ ਕੀ ਇਨਸਾਨ ਨੂੰ ਕੀ ਬਣਾਉਣਾ ਚਾਹਿਆ।
ਠੀਕ ਹੈ ਨਾ? ਦੋ ਸੌ ਤੀਹ ਸਾਲ ਚ ਉਹਨਾਂ ਨੇ ਕੀ ਖਾਲਸੇ ਨੂੰ ਜਦੋਂ ਸਿਰਜਿਆ ਤੇ ਉਹਨਾਂ ਨੇ ਕੀ ਕੀ ਇਹਨੇ ਜਾਮਿਆਂ 'ਚ ਹੋ ਕੇ ਉਹਨਾਂ ਨੇ ਇੱਕ ਖੁਦ ਮੁਖਤਿਆਰ ਇਨਸਾਨ ਦੀ ਸਿਰਜਣਾ ਕਰਵਾਣੀ ਚਾਹੋ ਚਾਹੀ ਸੀਗੀ।
ਜੀ
ਤੇ ਹੁਣ ਤੁਸੀਂ ਖੁਦ ਮੁਖਤਿਆਰ ਆਪ ਨਹੀਂ ਹੈਗੇ, ਤੁਸੀਂ ਕਿਸੇ ਦੇ ਅਧੀਨ, ਤੁਸੀਂ ਕੋਈ ਤੁਹਾਨੂੰ। ਸੋ ਇਹ ਇਹ ਜਿਹੜੀ ਗੱਲਾਂ ਨੇ ਨਾ, ਇਹ ਸਾਡੀ ਕੌਮ ਨੂੰ ਨਾ ਸਾਡੀ ਕੌਮ ਨੂੰ ਦੁਨੀਆ ਭਰ ਦੇ ਵਿੱਚ ਨਾ ਇੱਕ ਬੜੇ ਨੀਵੇਂ ਪੱਧਰ ਤੇ ਦਿਖਾਉਂਦੀਆਂ ਨੇ ਕਿ ਤੁਹਾਨੂੰ, ਹਾਲਾਂਕਿ ਅਸੀਂ ਸਮਝਦੇ ਹਾਂ ਕਿ ਗੁਰੂ ਸਾਹਿਬ ਨੇ ਪੁਜਾਰੀ ਸ਼੍ਰੇਣੀ ਨੂੰ ਕੱਟਿਆ ਸੀਗਾ, ਸਾਡੇ ਵਿੱਚ ਕੋਈ ਪੋਪ ਦਾ ਸਿਸਟਮ ਨਹੀਂ ਹੈਗਾ, ਕੋਈ ਇਹੋ ਜਿਹਾ ਕੋਈ ਕੋਈ ਰਾਗੀ ਪਾਠੀ। ਸਾਡੀ ਤਾਂ ਸਾਡੀ ਤਾਂ ਜਿਹੜੀ ਰਹਿਤ ਹੈ ਉਹ ਤਾਂ ਕਹਿੰਦੀ ਹੈ ਕਿ ਹਰ ਇੱਕ ਸਿੱਖ ਨੂੰ ਹਦਾਇਤ ਹੈ ਕਿ ਆਪਣਾ ਕਾਰਜ ਆਪ ਕਰੇ।
ਬਿਲਕੁਲ।
ਸਾਨੂੰ ਰਾਗੀ ਪਾਠੀ ਢਾਡੀ ਦੀ ਕੋਈ ਲੋੜ ਨਹੀਂ ਹੈ, ਸਾਨੂੰ ਆਪ ਕਰਨਾ ਚਾਹੀਦਾ।
ਮਜਬੂਰੀ ਹੈ ਕਿ
ਪਰ ਪਰ ਹੁਣ ਅੱਜ ਸਿੱਖ ਜਿਹੜਾ ਹੈਗਾ ਅਵੇਸਲਾ ਹੋ ਗਿਆ। ਫਿਰ ਜਿੱਦਾਂ ਉਹ ਹਿੰਦੂ ਵੀਰ ਜਿਹੜੇ ਨੇ ਉਹ ਪੰਡਿਤ ਜੀ ਨੂੰ ਬੁਲਾ ਲੈਂਦੇ ਨੇ, ਸਾਡੇ ਜਿਹੜੇ ਸਿੱਖ ਨੇ ਉਹ ਜੀ ਭਾਈ ਸਾਹਿਬ ਨੂੰ ਸੱਦ ਲਓ ਜੀ, ਸਾਡੀ ਅਰਦਾਸ ਕਰ ਲਓ, ਸਾਡੇ ਆਨੰਦ ਕਾਰਜ ਪੜ੍ਹ ਲਓ, ਆਹ ਬਈ ਤੁਸੀਂ ਆਪ ਕਿਉਂ ਨਹੀਂ ਕਰ ਸਕਦੇ? ਸੋ ਇਹ ਵੀ ਸਿੱਖਾਂ ਨੂੰ ਇੱਕ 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 ਕਿਸਮ ਦਾ ਆਪਣੇ ਆਪ ਦੇ ਵਿੱਚ ਝਾਕਾ ਮਾਰਨਾ ਚਾਹੀਦਾ ਆਪਣੇ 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 ਹਿਰਦਿਆਂ ਦੇ ਵਿੱਚ ਕਿ ਵੀ ਸਾਨੂੰ ਤੇ ਗੁਰੂ ਨੇ ਆਹ ਕਿਹਾ ਸੀਗਾ, ਅਸੀਂ ਕਿਉਂ ਇਹੋ ਜਿਹੀ ਸ਼੍ਰੇਣੀ ਨੂੰ ਅਸੀਂ ਫਿਰ ਬੜਾਵਾ ਦੇ ਰਹੇ ਹਾਂ, ਜਿਹੜਾ ਕਿ ਫਿਰ ਜਿਹੜੇ ਕਿ ਇਸ ਤੇ ਇਹਨਾਂ ਵਿੱਚੋਂ ਤੇ ਕਈ ਬੰਦੇ ਜਿਹੜੇ ਨੇ ਤੁਹਾਡੇ ਸਾਹਮਣੇ ਹੀ ਹੈਗਾ ਕਿ ਜਿਹੜੇ ਤੇ ਲਾਇਕ ਹੀ ਨਹੀਂ ਹੈਗੇ।
ਜੀ ਜੀ।
ਇਹਨਾਂ ਤੋਂ ਬਹੁਤ ਬਿਹਤਰ ਬੰਦੇ ਨੇ ਜਿਹੜੇ ਕਿ ਆਪਣੇ ਖੁਦ ਮੁਖਤਿਆਰ ਇਨਸਾਨ ਨੇ ਸਾਡੇ ਸਿੱਖਾਂ ਵਿੱਚੋਂ, ਭਾਵੇਂ ਉਹ ਇੱਥੇ ਸੇਵਾਵਾਂ ਨਹੀਂ ਨਿਭਾ ਰਹੇ, ਬਟ ਉਹ ਇਸ ਇਸ ਹਿਸਾਬ ਨਾਲ ਵਿਚਰ ਰਹੇ ਨੇ ਕਿ ਵੀ ਲੋਕਾਂ ਦੁਨੀਆ ਭਰ ਦੇ ਵਿੱਚ, ਤੁਸੀਂ ਅਜੇ ਬੰਗੇ ਵਰਗੇ ਨੂੰ ਲੈ ਲਓ, ਵਰਲਡ ਬੈਂਕ ਦਾ ਪ੍ਰੈਜ਼ੀਡੈਂਟ ਬਣਿਆ ਕੋਈ, ਤੁਸੀਂ ਡਾਕਟਰ ਮਨਮੋਹਨ ਸਿੰਘ ਨੂੰ ਲੈ ਲਓ, ਕਿੰਨੀ ਕਿਉਂ ਕਿਹੜੀ ਉਹਦੀ ਇੱਜ਼ਤ ਹੁੰਦੀ ਸੀ, ਸੋ ਇਸ ਇਹੋ ਜਿਹੇ ਬੰਦੇ ਨੇ ਜਿਹੜੇ ਸਾਡੇ ਰਹੇ ਨੇ ਆਪਣੇ।
ਕਿੰਨੀ ਇੰਪ੍ਰੈਸ਼ਨ।
ਅੱਛਾ, ਇਹ ਆਪਾਂ ਆਈਕਨਸ ਦੀ ਗੱਲ ਕਰ ਲਈਏ, ਤੁਸੀਂ ਮੇਰੇ ਬਾਬਾ ਜੀ ਸਾਹਿਬ ਬਹਾਦਰ ਕਰਨੈਲ ਸਿੰਘ ਨੂੰ ਲੈ ਲਓ, ਇਹਨਾਂ ਨੇ ਜਦੋਂ ਵੰਡ ਹੋਈ ਹੈ ਤੇ ਭਾਰਤ ਅਸਾਮ ਤੋਂ ਟੁੱਟ ਗਿਆ ਸੀਗਾ, ਇਹਨਾਂ ਨੇ ਦੋ ਸਾਲ ਦੇ ਅੰਦਰ ਅੰਦਰ ਇਹਨਾਂ ਨੇ ਅਸਾਮ ਰੇਲ ਲਿੰਕ ਬਣਾਈ, ਜਿਹੜੇ ਅੰਗਰੇਜ਼ ਇੰਜੀਨੀਅਰ ਨਹੀਂ ਕਰ ਸਕੇ ਸੀ, ਮੇਰੇ ਬਾਬਾ ਜੀ ਨੇ ਬਣਾਈ।
ਹੂੰ।
ਤੇ ਮੈਨੂੰ ਤੇ ਲੋਕੀ ਹੁਣ ਕਹਿ ਰਹੇ ਨੇ ਕਿ ਤੇ ਭਾਜੀ ਤੁਸੀਂ ਆਪਣੇ ਤੁਸੀਂ ਤੁਹਾਨੂੰ ਪਤਾ ਵੀ ਹੈ ਕਿ ਤੁਹਾਡੇ ਬਾਬੇ ਨੇ ਕੀ ਕੀ ਕੀਤਾ ਸੀਗਾ।
ਹੂੰ।
ਸੋ ਕਹਿਣ ਦਾ ਮੇਰਾ ਮਤਲਬ ਹੈ, ਤੁਸੀਂ ਭਾਈ ਰਾਮ ਸਿੰਘ ਨੂੰ ਲੈ ਲਓ, ਆਰਕੀਟੈਕਟ ਜਿਹੜੇ ਸੀਗੇ ਗੁਰਦਾਸਪੁਰ ਤੋਂ, ਤੇ ਤੁਸੀਂ ਉਹ ਜਿਨ੍ਹਾਂ ਨੇ ਖਾਲਸਾ ਕਾਲਜ ਤੇ ਤੇ ਸਾਰਾ ਆਰਕੀਟੈਕਚਰ ਕੀਤਾ, ਇੰਨੇ ਤਗੜੇ ਤਗੜੇ ਸਾਡੇ ਆਈਕਨਸ ਹੋਏ ਨੇ।
ਹੂੰ
ਬਾਕੀ ਯੋਧੇ ਤੇ ਸਾਡੇ ਹੈਗੇ ਹੀ ਹੈਗੇ ਨੇ, ਉਹ ਤੇ ਸਾਨੂੰ ਪਤਾ ਹੀ ਹੈ, ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰ ਲਓ, ਹਰੀ ਸਿੰਘ ਨਲਵਾ ਦੀ ਗੱਲ ਕਰ ਲਓ, ਬਟ ਅਸੀਂ ਅਸੀਂ ਇਹਨਾਂ ਨੂੰ ਕਿਉਂ ਨਹੀਂ ਅਸੀਂ ਸਿੱਖ ਜਗਤ ਨੂੰ ਦਿਖਾਉਂਦੇ?
ਹੂੰ।
ਇਹ ਕੋਈ ਘੱਟ ਸੀਗੇ? ਹਾਂ ਠੀਕ ਹੈ। ਇਹ ਦੇਖੋ ਮੈਂ ਕਹਿ ਰਿਹਾ ਸਾਨੂੰ ਗੁਰੂ ਸਾਹਿਬ ਨਾਲ ਹੈਗਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹੂੰ।
ਕਿਰਤ ਕਿਰਤੀ ਇਹ ਕਿਰਤੀ ਸੀਗੇ।
ਹੂੰ।
ਜਿਹੜਾ ਨਾਮ ਜਿਹੜਾ ਹੁਣ ਇਹ ਪਾਠ ਕਰਨ ਵਾਲੀ ਗੱਲ ਹੈਗੀ ਜਾਂ ਕਥਾ ਕਰਨ ਵਾਲੀ ਗੱਲ ਹੈ, ਜੋ ਵੀ ਹੈ, ਤੁਸੀਂ ਵੀ ਕਿਰਤ ਕਰਦੇ ਹੋ, ਤੁਹਾਡੀ ਕਿਰਤ ਹੈਗੀ ਇਸ ਖਿੱਤੇ ਤੋਂ ਜਿੱਥੋਂ ਜਿੱਥੇ ਆਪਾਂ ਬੈਠੇ ਹਾਂ, ਤੁਸੀਂ ਨਾਮ ਜਪਦੇ ਹੋ, ਤੁਸੀਂ ਸੇਵਾ ਕਰਦੇ ਹੋ ਗੁਰਦੁਆਰਾ ਸਾਹਿਬ 'ਚ, ਉਹ ਨਾਮ ਜਪਣ ਵਾਲੇ ਪਾਸੋਂ ਹੁੰਦੀ ਹੈ। ਤੁਹਾਡੀ ਤੁਹਾਨੂੰ ਉੱਥੋਂ ਪੈਸਿਆਂ ਦੀ ਉਮੀਦ ਨਹੀਂ ਹੈ, ਤੁਸੀਂ ਆਪਣੀ ਆਪਣੀ ਜਿਹੜੀ ਰੋਜ਼ੀ ਰੋਟੀ, ਆਪਣੇ ਪਰਿਵਾਰ ਦਾ ਤੁਸੀਂ ਖਿਆਲ ਕਰਦੇ ਹੋ, ਤੁਸੀਂ ਆਪਣੀ ਕਿਰਤ ਤੋਂ ਕਰਦੇ ਹੋ।
ਨਹੀਂ ਹੈ। ਜੀ ਬਿਲਕੁਲ।
ਆਹ ਤੁਹਾਡਾ ਨਾਮ, ਅਗਰ ਤੁਸੀਂ ਵਾਕਈ ਉਹ ਨਾਮ ਜਪਣ ਵਾਲਾ ਕੰਮ ਹੈਗਾ ਨਾ, ਤੁਸੀਂ ਉਹਦੇ ਵਿੱਚ ਉਹਨੂੰ ਆਪਣੀ ਕਿਰਤ ਨਾ ਸਮਝੋ, ਤੁਸੀਂ ਸਮਝੋ ਕਿ ਵੀ ਮੈਂ ਇਹ ਆਪਣਾ ਨਾਮ ਜਪਣ ਵਾਲੇ ਪਾਸਿਓਂ ਮੈਂ ਇਹ ਕਥਾ ਕਰ ਰਿਹਾ ਜਾਂ ਮੈਂ ਜਾਂ ਮੈਂ ਪਾਠ ਕਰ ਰਿਹਾ ਜਾਂ ਮੈਂ ਕੀਰਤਨ ਕਰ ਰਿਹਾ ਤੇ ਫਿਰ ਉਹ ਗੱਲ ਹੁੰਦੀ ਹੈ।
ਜੀ,
ਫਿਰ ਤੁਸੀਂ ਫਿਰ ਤੁਸੀਂ ਸੱਚੇ ਸੁੱਚੇ ਦਿਲ ਨਾਲ ਤੁਸੀਂ ਕਰੋਗੇ, ਫਿਰ ਤੁਹਾਨੂੰ ਇਹ ਨਹੀਂ ਹੋਊਗਾ ਕਿ ਵੀ ਸੰਗਤ ਕੀ ਸੋਚੇਗੀ।
ਫਿਰ ਕਿਸੇ ਦੀ ਮੁਹਤਾਜੀ ਵੀ ਨਹੀਂ ਹੋਈ, ਮੁਹਤਾਜੀ ਕੇਵਲ ਗੁਰੂ ਦੀ ਹੋਊ, ਫਿਰ ਗੁਰੂ ਦੀ ਕੇਵਲ ਮੁਹਤਾਜੀ ਕਰਾਂਗੇ ਅਸੀਂ।
ਨਹੀਂ ਨਹੀਂ, ਹੁਣ ਮੁਹਤਾਜੀ ਇਹ ਹੈ ਕਿ ਵੀ ਸੰਗਤ, ਬਿਲਕੁਲ ਬਿਲਕੁਲ,
ਹੁਣ ਅਸੀਂ ਕਰਦੇ ਹਾਂ ਪ੍ਰਧਾਨਾਂ ਦੀ, ਜਥੇਦਾਰਾਂ ਦੀ ਵੀ ਇਹ ਸਾਡੇ ਤੋਂ ਨਾਰਾਜ਼ ਨਾਰਾਜ਼ ਨਾ ਹੋ ਜਾਣ, ਹੈਨਾ।
ਕਿਉਂਕਿ ਉਹਨਾਂ ਨੇ ਤੁਹਾਨੂੰ ਤਨਖਾਹ ਦੇਣੀ ਹੈ, ਹਾਂ, ਕਿ ਸਾਨੂੰ ਤਨਖਾਹ ਦੇਣੀ ਹੈ।
ਹਾਂ, ਤੇ ਫਿਰ ਜਦੋਂ ਜਦੋਂ ਗੱਲ ਹੀ ਕੇਵਲ ਗੁਰੂ ਨਾਲ ਆ ਤੇ ਪੈਸੇ ਦੀ ਲੋੜ ਨਹੀਂ, ਅਸੀਂ ਗੁਰੂ ਵਾਲੀ ਗੱਲ ਕਰਾਂਗੇ।
ਸੋ ਹਾਂ, ਬਿਲਕੁਲ ਬਿਲਕੁਲ, ਇਹ ਇਹ ਹੋਣਾ ਚਾਹੀਦਾ।
ਜੀ ਜੀ।
ਸੋ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸਾਡਾ ਜਿਹੜੇ ਸੋ ਕਾਲਡ ਧਾਰਮਿਕ ਜਿਹੜੇ ਆਪਣੇ ਆਪ ਨੂੰ ਆਗੂ ਗਿਣਦੇ ਨੇ, ਮੈਂ ਤਾਂ ਨਹੀਂ ਗਿਣਦਾ, ਬਟ ਚਲੋ, ਕਿਉਂਕਿ ਹਰ ਇੱਕ ਸਿੱਖ ਆਪਣੇ ਆਪਣੇ ਆਪ ਦੇ ਵਿੱਚ ਹੀ ਇੱਕ।
ਇਸ ਮਸਲੇ ਦੇ ਮਾੜੀ ਇੱਕ ਵਿਚਾਰ ਦੇ ਦਿਓ ਵੀ ਜਿਹੜਾ ਜਥੇਦਾਰਾਂ ਨੇ, ਪੰਜ ਪਿਆਰਿਆਂ ਨੇ ਸੁਖਬੀਰ ਨੂੰ ਤਨਖਾਹੀਆ ਕਰਾਰ ਦਿੱਤਾ ਵਾ, ਹੁਣ ਇਹ ਤਨਖਾਹੀਆ ਕਰਾਰ ਅਕਾਲ ਉੱਥੇ ਦੇ ਰਹਿਣ ਵਾਲੇ ਗੋਰੇ ਮਸਕੀਨ ਨੂੰ ਵੀ ਜਥੇਦਾਰ ਨੂੰ ਤਨਖਾਹੀਆ ਕਰਾਰ ਦਿੱਤਾ ਸੀ, ਜਿਹਨੂੰ ਪੰਥ ਨੇ ਮੰਨ ਲਿਆ। ਹੁਣ ਇਹ ਜਿਹੜਾ ਤਨਖਾਹੀਆ ਕਰਾਰ ਪੰਜਾਂ ਪਿਆਰਿਆਂ ਵੱਲੋਂ ਉੱਥੋਂ ਵੱਲੋਂ ਦਿੱਤਾ ਗਿਆ ਤੇ ਪੰਥ ਨੂੰ ਮੰਨ ਲੈਣਾ ਚਾਹੀਦਾ ਹੈ, ਜਾਂ ਫਿਰ ਜਿਹੜਾ ਸੁਖਬੀਰ ਇਸ ਮਸਲੇ ਦੇ ਸਿਆਸਤ ਖੇਡ ਰਿਹਾ ਉਹਦੇ ਬਾਰੇ ਕੀ ਕਰਨਾ ਚਾਹੀਦਾ?
ਦੇਖੋ, ਗੱਲ ਏਦਾਂ ਹੈ, ਇੱਕ ਹੋਰ ਮੈਂ ਸੁਣ ਰਿਹਾ ਸੀਗਾ ਕਿ ਇਹਨਾਂ ਨੇ ਨਾ ਦੋ ਹਜ਼ਾਰ ਤਿੰਨ ਜਾਂ ਦੋ ਹਜ਼ਾਰ ਛੇ ਚ, ਮੈਨੂੰ ਐਗਜ਼ੈਕਟ ਡੇਟ ਨਹੀਂ ਪਤਾ, ਉਹ ਉਨੀ ਟਾਈਮ ਪਹਿਲਾਂ ਪਿੱਛੇ ਨਾ ਇਹਨਾਂ ਨੇ ਪੰਜੇ ਤਖਤ ਦੇ ਬੰਦੇ ਉੱਥੇ ਇਕੱਠੇ ਹੋਏ ਸੀਗੇ।
ਹੂੰ ਹੂੰ
ਹਾਲਾਂਕਿ ਤੁਹਾਨੂੰ ਪਤਾ ਹੈ ਕਿ ਗਿਆਨੀ ਕੁਲਵੰਤ ਸਿੰਘ ਆਪਣੇ ਹਜ਼ੂਰ ਸਾਹਿਬ ਦੇ, ਉਹ ਬਾਹਰ ਨਹੀਂ ਆਉਂਦੇ, ਆਪਣਾ ਨੁਮਾਇੰਦਾ ਭੇਜਿਆ।
ਜੀ ਜੀ।
ਚਲੋ, ਉੱਥੇ ਇਹ ਫੈਸਲਾ ਲਿੱਤਾ ਗਿਆ ਕਿ ਵੀ ਜੀ ਤਖਤ ਦੇ ਜਿਹੜੇ ਫੈਸਲੇ ਨੇ, ਸਥਾਨਕ ਜਿਹੜੇ ਨੇ, ਉਹ ਉੱਥੇ ਦੀ ਸੰਗਤ ਹੀ ਕਰੇਗੀ ਜਾਂ ਤਖਤ ਉੱਥੇ ਦਾ ਹੀ ਕਰੇਗਾ।
ਹੂੰ ਹੂੰ
ਜਿਹੜੇ ਕੌਮੀ ਫੈਸਲੇ ਨੇ ਉਹ ਅਕਾਲ ਤਖਤ ਦੇ ਉੱਤੇ ਆਪਾਂ ਨੂੰ ਆ ਕੇ ਉੱਥੇ ਚਰਚਾ ਹੋਣੀ ਚਾਹੀਦੀ ਹੈ।
ਹੂੰ ਹੂੰ
ਸੋ ਇਹ ਕਹਿੰਦਿਆਂ ਹੋਇਆਂ ਜਿਹੜਾ ਉੱਥੇ ਦਾ ਫੈਸਲਾ ਹੈ, ਅਕਾਲ ਤਖਤ ਨੂੰ ਉਹਦੇ ਵਿੱਚ ਕੋਈ ਦਖਲਅੰਦਾਜ਼ੀ ਦੇਣ ਦੇਣੀ ਨਹੀਂ ਚਾਹੀਦੀ ਸੀਗੀ।
ਹੂੰ
ਤੁਸੀਂ ਇਨ ਐਨੀ ਕੇਸ ਇਸ ਇਸ ਇਹਦੇ ਵਿੱਚ ਜਦੋਂ ਗੌਰੀ ਮਸਕੀਨ ਸੁਰਖਰੂ ਹੋ ਗਿਆ ਸੀਗਾ ਉਹ ਕਮੇਟੀ ਤੋਂ ਬਾਅਦ, ਉਹਨੂੰ ਕੀ ਕੀ ਉਹਨੂੰ ਔਖ ਪਈ ਸੀਗੀ ਕਿ ਜੀ ਮੈਂ ਜਾ ਕੇ ਫਿਰ ਉੱਥੇ ਜਾ ਕੇ ਸੇਵਾ ਕਰਾਂ?
ਹੂੰ
ਹੋਰ ਬਥੇਰੀਆਂ ਥਾਵਾਂ ਨੇ ਯਾਰ ਜਿੱਥੇ ਤੂੰ ਸੇਵਾ ਕਰ ਲੈ।
ਹੂੰ ਹੂੰ
ਅਗਰ ਤੂੰ ਵਾਕਈ ਤੂੰ ਗੁਰੂ ਦਾ ਸਿੱਖ ਹੈ, ਰੱਬ ਦਾ ਸਿੱਖ ਹੈ,
ਪਰ ਉਹ ਮਾਇਆ ਨਹੀਂ ਸੀ ਇਕੱਠੀ ਹੋਣੀ ਲੋਕਾਂ ਕੋਲ, ਜਿਹੜਾ ਚੜਾਵਾ ਸੋਨਾ ਇੰਨਾ, ਹਾਂ, ਮਾਇਆ ਕਰਕੇ।
ਨਾ ਉਹ ਨਾ ਹੋਵੇ ਤਾਂ ਫਿਰ ਇਹਦਾ ਇਹਦਾ ਮਤਲਬ ਫਿਰ ਤੂੰ ਮਾਇਆ ਕਰਕੇ ਕਰ ਰਿਹਾ ਸੀਗਾ, ਤੇ ਫਿਰ ਇਹ ਫਿਰ ਕੰਮ ਗਲਤ ਹੋ ਗਿਆ ਨਾ ਜੀ।
ਹੂੰ।
ਫਿਰ ਉਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਜਦੋਂ ਤੁਸੀਂ
ਹੁਣ ਜਿਹੜੇ ਡਾਕਟਰ ਸਮਰੇ ਵਰਗੇ ਐਡੇ ਸ਼ਰਧਾਲੂ ਜਿਹਨੇ ਦੋ ਢਾਈ ਕਿਲੋ ਸੋਨਾ ਤਖਤ ਪਟਨਾ ਸਾਹਿਬ ਚਾੜਿਆ, ਦੋ ਢਾਈ ਕਿਲੋ ਸੋਨਾ ਹਜ਼ੂਰ ਸਾਹਿਬ ਚਾੜਿਆ ਕਲਗੀ, ਉਹੋ ਜਿਹੇ ਬੰਦਿਆਂ ਦੀ ਕਿੰਨੀ ਠੇਸ ਪਹੁੰਚਦੀ ਜਦੋਂ ਇਹੋ ਜਿਹੇ ਤਖਤਾਂ ਤੇ ਬੈਠੇ ਹੋਏ ਬੰਦੇ ਇਹੋ ਜਿਹੇ ਕਰਤੂਤਾਂ ਕਰਨਗੇ, ਫਿਰ ਉਹਨਾਂ ਦੀ ਜਿਹੜੀ ਪੁਸ਼ਤ ਪਨਾਹੀ ਹੈ ਸੁਖਬੀਰ ਵਰਗੇ ਕਰ ਰਹੇ ਆ।
ਹੂੰ ਦੇਖੋ, ਗੱਲ ਏਦਾਂ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ ਚਾਹੀਦਾ, ਉਹਨਾਂ ਨੇ ਆਪਣੀ ਆਪਣੇ ਹਿਸਾਬ ਨਾਲ ਆਪਣੀ ਸੇਵਾ ਕਰਨੀ ਹੈ।
ਹੂੰ
ਬਟ ਇਹ ਵੀ ਕਹਿੰਦਿਆਂ ਹੋਇਆਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸੋਨੇ ਸੋਨੀ ਦੀ ਸੇਵਾ ਬੰਦ ਕਰੋ, ਠੀਕ ਹੈ ਨਾ?
ਹੂੰ ਹੂੰ
ਦੇਖੋ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਠੀਕ ਹੈ ਨਾ? ਸਾਨੂੰ ਇਹ ਹੋਣਾ ਚਾਹੀਦਾ ਤੇ ਗੁਰਦੁਆਰੇ ਦੇ ਜਿਹੜੇ ਹੋਰ ਬਥੇਰੇ ਚੀਜ਼ਾਂ ਨੇ, ਕਿਉਂਕਿ ਸੋਨੇ ਦੀ ਕੀ ਗੱਲ ਕਰ ਰਹੇ ਹਾਂ ਅਸੀਂ, ਤੇ ਅਸੀਂ ਤੇ ਫੁੱਲਾਂ ਦੀ ਗੱਲ ਕਰ ਰਹੇ ਹਾਂ ਕਿ ਗੁਰੂ ਸਾਹਿਬ ਨੇ ਬਾਣੀ ਉਹ ਵੀ ਕਿਹਾ ਹੋਇਆ ਕਿ ਵੀ ਫੁੱਲ ਕਾਹਦੇ ਲਈ ਚੜਾਉਂਦੇ ਹੋ, ਪਾਤੇ ਪਾਤੇ, ਹਾਂ, ਤੇ ਤੁਸੀਂ ਇਹ ਫੁੱਲਾਂ,
ਹਾਂ, ਪਾਤੀ ਤੋਰਾ ਮਾਲਨੀ ਪਾਤੀ ਪਤੀ ਜੀਓ, ਜਿਸ ਪਹਨ ਕੋ ਪਾਤੀ ਤੋਰਾ ਸੋ ਪਹਨ ਨਿਰਜੀਓ।
ਬਿਲਕੁਲ। ਸੋ ਇਹ ਪਹਿਲੀ ਗੱਲ, ਤੇ ਉਹ ਦੂਜੀ ਗੱਲ ਕਿ ਉਹ ਉਹ ਫੁੱਲ ਨੂੰ ਵੀ ਭੌਰੇ ਨੇ ਝੂਠਾ ਕੀਤਾ ਹੋਇਆ।
ਜੀ ਜੀ। ਹੂੰ
ਤੁਸੀਂ ਦੁੱਧ ਵੀ ਕਰਦੇ ਹੋ ਤੇ ਦੁੱਧ ਨੂੰ ਵੀ ਬਛੜੇ ਨੇ। ਗੁਰੂ ਬਥੇਰੀਆਂ ਇਹੋ ਜਿਹੀਆਂ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਸਿੱਖਿਆਵਾਂ ਮਿਲਦੀਆਂ ਨੇ। ਅਸੀਂ ਕਿਹੜੇ ਪਾਸੇ ਤੁਰੇ ਹੋਏ ਹਾਂ ਕਿ ਸੋਨਾ ਚਾੜ ਦਿਓ ਜੀ, ਸੰਗਮਰਮਰ ਚਾੜ ਦਿਓ ਜੀ।
ਜੀ ਜੀ।
ਮੈਨੂੰ ਬੜੇ ਵਧੀਆ ਬੰਦੇ ਨੇ ਬਹੁਤ ਸਿਰ ਪੁਰਾਣੀ ਗੱਲ ਕੀਤੀ ਸੀਗੀ, ਕਹਿੰਦੇ ਪੁਰਾਤਨ ਸਮੇਂ 'ਚ ਨਾ ਗੁਰਦੁਆਰੇ ਕੱਚੇ ਸੀਗੇ ਤੇ ਸਿੱਖ ਪੱਕੇ ਸੀ।
ਹੂੰ ਸਿੱਖ ਪੱਕੇ। ਹੂੰ
ਹੁਣ ਅਸੀਂ ਇਹ ਦਿਖਾਵੇ ਦੇ ਵਿੱਚ ਰਹਿ ਗਏ ਹਾਂ, ਸੋਨਾ ਕਰ ਦਿਓ ਜੀ, ਆਹ ਕਰ ਦਿਓ ਜੀ, ਫੁੱਲ ਕਿੰਨੇ ਪਤਾ ਨਹੀਂ ਲੱਖਾਂ ਦੇ ਹੈ, ਪਤਾ ਉਹ ਉਹ ਗੁਰਪੁਰਬਾਂ ਉੱਤੇ ਆਪਣੇ ਦਰਬਾਰ ਸਾਹਿਬ ਫੁੱਲ ਚੜਾ ਦਿੱਤੇ ਕਿ ਜੀ ਆ ਜੀ ਉਹ ਜੀ ਉਹ ਜੀ ਪਤਾ ਨਹੀਂ ਜੀ ਉਹ ਜੀ ਸਾਡੀ ਕੋਈ ਸ਼ਰਧਾਲੂ ਹੈਗਾ।
ਦੋ ਕਰੋੜ ਪੰਜ ਕਰੋੜ। ਪਰ ਪਰ ਵੀਰ ਜੀ
ਯਾਰ ਇਹਦੇ ਇਹਦੇ ਬਗੈਰ ਇਹਦੇ ਇਹਦੇ ਬਾਵਜੂਦ
ਵੀਰ ਜੀ ਗੱਲ ਚਲੋ ਦੂਜੇ ਪਾਸੇ ਚੱਲ ਜਾਣੀ, ਦਰਸ਼ਕ ਵਿਦੇਸ਼ ਦੇ ਸੁਣਦੇ ਆ, ਉਹ ਜਾਣਦੇ ਇਸ ਗੱਲ ਨੂੰ।
ਹਾਂ
ਜਿਹੜੇ ਲੋਕ ਇੰਨੇ ਮਹਿੰਗੀ ਸੇਵਾ ਕਰਦੇ ਆ ਨਾ, ਹੁਣ ਪਿੱਛੇ ਜੇ ਪੱਚੀ ਕਰੋੜ ਰੁਪਏ ਦੀ ਦਰਬਾਰ ਸਾਹਿਬ ਕਿਸੇ ਨੇ ਸੇਵਾ ਕੀਤੀ ਹੈ, ਠੀਕ ਹੈ, ਉਹਦਾ ਮਸਲਾ ਇਹ ਵੀ ਜਿਹਨੇ ਪੱਚੀ ਕਰੋੜ ਦੀ ਸੇਵਾ ਕੀਤੀ ਉਹਨੇ ਕਿੰਨੇ ਅਰਬਾਂ ਰੁਪਈਆ ਆਪਣਾ ਸਰਕਾਰ ਕੋਲ ਟੈਕਸ ਬਚਾ ਲਿਆ।
ਹੂੰ ਕਰ
ਸੇਵਾ ਪੱਚੀ ਕਰੋੜ ਦੀ, ਅਰਬਾਂ ਦਾ ਟੈਕਸ ਸਰਕਾਰ ਕੋਲ ਬਚਾ ਲਿਆ। ਵੇਖੋ ਜੀ ਮੈਂ ਤਾਂ ਡੋਨੇਸ਼ਨ ਦੇ ਦਿੱਤੀ।
ਹਾਂ
ਇਹ ਜਿਹੜੀ ਸੇਵਾ ਹੈ ਨਾ, ਇਹ ਲੋਕ ਦੋ ਨੰਬਰ ਦੇ ਪੈਸੇ ਵਾਲੇ ਕਰਦੇ ਆ।
ਦੇਖੋ, ਦੋ ਨੰਬਰ ਦੀ ਤਾਂ ਸੇਵਾ ਹੋ ਨਹੀਂ ਸਕਦੀ, ਕਿਉਂਕਿ ਅਗਰ ਤੁਸੀਂ ਸੇਵਾ ਕਰ ਰਹੇ ਹੋ ਤੇ ਉੱਤੇ ਫਿਰ ਤੁਹਾਡੇ ਰਿਕਾਰਡ ਹੋਗੀ, ਜੋ ਮੈਂ ਸਮਝਦਾ, ਤੇ ਜਿਹੜੀ ਚੀਜ਼ ਰਿਕਾਰਡਡ ਹੈ ਉਹ ਦੋ ਨੰਬਰ ਦੀ ਹੋ ਨਹੀਂ ਸਕਦੀ, ਠੀਕ ਹੈ ਨਾ?
ਹੂੰ ਨਹੀਂ, ਦੋ ਨੰਬਰ ਦਾ ਜਿਹਨੇ ਪੈਸਾ ਕਮਾਇਆ
ਉਹ ਤੇ ਚਲੋ ਉਹਨਾਂ ਨੇ ਆਪਣੀ, ਯਾਰ ਮੇਰੀ ਗੱਲ ਸੁਣੋ, ਉਹਨੇ ਫਿਰ ਦੋ ਨੰਬਰ ਨੂੰ ਉਹਨੂੰ ਫਿਰ ਕਨਵਰਟ ਵੀ ਤਾਂ ਕਰਨਾ ਹੋਏਗਾ ਨਾ, ਕਿਉਂਕਿ ਅਗਰ ਉਹਨੇ ਸੇਵਾ ਕੀਤੀ ਹੈ ਤੇ ਉਹ ਸੇਵਾ ਤੇ ਨੰਬਰ ਇੱਕ ਹੀ ਆਊਗੀ ਮੇਰੇ ਹਿਸਾਬ ਨਾਲ, ਦੋ ਨੰਬਰ ਤੇ ਆ ਨਹੀਂ ਸਕਦੀ। ਜੇ ਤੇ ਸਿਰਫ ਨਹੀਂ, ਦੇਖੋ ਉਹ ਤੇ ਟੈਕਸ ਨੇ ਤੁਹਾਨੂੰ ਸਹੂਲਤ ਦਿੱਤੀ ਹੈ ਕਿ ਵੀ ਤੁਸੀਂ ਅੰਡਰ ਅੱਸੀ ਪਤਾ ਨਹੀਂ ਡੀ ਏਦਾਂ ਕੋਈ ਸੈਕਸ਼ਨ ਹੈਗਾ ਕਿ ਡੋਨੇਸ਼ਨ ਦੇ ਵਿੱਚ ਤੁਸੀਂ ਜਿੰਨਾ ਦਿੰਦੇ ਹੋ, ਤੇ ਆ ਹੁਣ ਮੇਰੇ ਖਿਆਲ ਹੁਣ ਤੋਂ ਮੈਂ ਕਿਹਾ ਸ਼ਾਇਦ ਇਸ ਸਾਲ ਤੋਂ ਤਾਂ ਅਗਲੇ ਸਾਲ ਤੋਂ ਉਹਨਾਂ ਨੇ ਉਹ ਵੀ ਖਤਮ ਕਰਤਾ ਕਿ ਵੀ ਉਹ ਡੋਨੇਸ਼ਨ ਦਾ ਜਿਹੜਾ ਹੁੰਦਾ ਸੀਗਾ ਨਾ ਕਿ ਉਹਦਾ ਅੱਧਾ ਜਿਹੜਾ ਹੁੰਦਾ ਹੈ ਉਹ ਥੋੜ੍ਹਾ ਜਿਹਾ ਆਪਣੇ ਲੈ ਲਓ ਆਪਣੇ ਰਿਟਰਨ।
ਨਹੀਂ, ਟੈਕਸ ਟੈਕਸ ਤੋਂ ਸਰਕਾਰ ਕੋ ਬਚਾ ਕੇ ਨਾ। ਚਲੋ ਮਸਲਾ ਇਹ ਹੈ ਵੀ ਦਰਸ਼ਕੋ, ਗੱਲ ਇਹ ਹੈ ਵੀ ਜੋ ਪਟਨਾ ਸਾਹਿਬ ਦੇ ਪੰਜਾਂ ਪਿਆਰਿਆਂ ਵੱਲੋਂ ਫੈਸਲਾ ਲਿਆ ਗਿਆ ਵਾ, ਉਹ ਇੱਕ ਸੰਗਤੀ ਤੌਰ ਤੇ ਉਹਨਾਂ ਨੇ ਜਕਾਰੇ ਲਾ ਕੇ ਸੰਗਤ ਦੀ ਸਹਿਮਤੀ ਨਾਲ ਫੈਸਲਾ ਲਿਆ ਵਾ। ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਵਾ। ਸੁਖਬੀਰ ਬਾਦਲ ਸਿਆਸਤ ਖੇਡ ਰਿਹਾ ਹੈ, ਭਾਵੇਂ ਇੱਕ ਦੋ ਦਸੰਬਰ ਦੇ ਫੈਸਲੇ ਬਾਰੇ ਸ਼੍ਰੀ ਅਕਾਲ ਤਖਤ ਦਾ ਫੈਸਲਾ ਵਾ, ਉਹਦੇ ਬਾਰੇ ਵੀ ਸਿਆਸਤ ਖੇਡੀ ਜਾ ਰਹੀ ਹੈ। ਨਾ ਤੇ ਉਸ ਫੈਸਲੇ ਨੂੰ ਮੰਨਿਆ ਜਾ ਰਿਹਾ, ਨਾ ਪਟਨਾ ਸਾਹਿਬ ਦੇ ਫੈਸਲੇ ਨੂੰ ਮੰਨਿਆ ਜਾ ਰਿਹਾ ਹੈ। ਸੁਖਬੀਰ ਇਹਨਾਂ ਦੋਨਾਂ ਮਸਲਿਆਂ ਤੇ ਆਪਣੇ ਆਪ ਨੂੰ ਸੁਰਖਰੂ ਨਹੀਂ ਕਰ ਸਕਦਾ। ਸੁਖਬੀਰ ਤੇ ਪਹਿਲੇ ਹੀ ਬਹੁਤ ਜ਼ਿਆਦਾ ਸਿੱਖਾਂ ਦਾ ਰੋਸ਼ ਆ ਕਿ ਇਹਨੇ ਬੇਅਦਬੀਆਂ ਇਹਦੀ ਸਰਕਾਰ 'ਚ, ਅਸੀਂ ਨਹੀਂ ਕਹਿੰਦੇ ਇਹਨੇ ਕਰਾਈਆਂ, ਪਰ ਹੋਈਆਂ ਇਹਦੇ ਰਾਜ ਵਿੱਚ।
ਇਹਨਾਂ ਦੇ ਟਰਮ 'ਚ ਹੋਈਆਂ। ਇਹਦੇ ਰਾਜ 'ਚ ਸਿੱਖਾਂ ਦੇ ਉੱਤੇ ਆਸ਼ੂ ਆਸ਼ੂਤੋਸ਼ ਪਨਿਹਾਰੇ ਵਾਲਾ ਦਾ ਉਦੋਂ ਅਟੈਕ ਹੋਇਆ, ਦਰਸ਼ਨ ਸਿੰਘ ਲੋਹਾਰਾ ਮਰਿਆ, ਸਰਦਾਰ ਸੁਨਾਮ ਸਿੰਘ ਜਿਹੜਾ ਹੈਗਾ ਵਾ ਉਹ ਉਹਦੀ ਉਹਦੀ ਸ਼ਹਾਦਤ ਹੋਈ। ਬਹੁਤ ਸਾਰੀਆਂ ਗਲਤੀਆਂ ਇਹਨਾਂ ਲੋਕਾਂ ਨੇ ਕੀਤੀਆਂ। ਅੱਜ ਇਹ ਆਪਣੇ ਆਪ ਨੂੰ ਫੇਰ ਪੰਥ ਪੰਥ ਕੂਕਦੇ ਪਏ ਆ, ਪਰ ਪੰਥਕ ਤੌਰ ਤੇ ਜੋ ਇਹਨਾਂ ਨੇ ਫੈਸਲੇ ਲਏ ਆ, ਉਹ ਫੈਸਲੇ ਕਦੀ ਵੀ ਕੌਮ ਦੇ ਹੱਕ 'ਚ ਨਹੀਂ ਲਏ ਗਏ। ਅੱਜ ਵੀ ਜੇ ਚਾਹੁੰਦੇ ਆ ਕਿ ਜੇ ਪੰਜਾਬ 'ਚ ਖੇਤਰੀ ਪਾਰਟੀ ਸਾਡੀ ਬਚ ਜਾਵੇ ਤੇ ਇਹਨਾਂ ਨੂੰ ਸੰਪੂਰਨ ਤੌਰ ਤੇ ਸਮਰਪਿਤ ਖਾਲਸਾ ਪੰਥ ਨੂੰ ਹੋਣਾ ਪਵੇਗਾ। ਜੇ ਬੀਜੇਪੀ ਨਾਲ ਯਾਰੀ ਲਾ ਕੇ, ਬੀਜੇਪੀ ਦੀ ਝੋਲੀ ਚੱਕ ਬਣ ਕੇ ਚਾਹੁੰਦੇ ਆ ਵੀ ਅਸੀਂ ਪੰਜਾਬ ਦਾ ਭਲਾ ਕਰ ਸਕੀਏ, ਬੀਜੇਪੀ ਕਾਂਗਰਸ ਦੀ ਹੀ ਨਾਲ ਦੀ ਭੈਣ ਆ। ਜੇ ਕਾਂਗਰਸ ਨੇ ਸਾਨੂੰ ਸਿੱਧੇ ਤੌਰ ਤੇ ਅਟੈਕ ਕੀਤਾ ਵਾ ਤੇ ਬੀਜੇਪੀ ਨੇ ਲੱਡੂ ਵੀ ਵੰਡੇ ਆ, ਉਹਨਾਂ ਨੇ ਅਟੈਕ ਕਰਾਉਣ ਲਈ ਉਹਨਾਂ ਨੂੰ ਦਬਾਅ ਵੀ ਪਾਇਆ ਵਾ। ਸੋ ਸਾਰੇ ਮਸਲੇ ਸਾਨੂੰ ਧਿਆਨ ਰੱਖਣੇ ਚਾਹੀਦੇ ਆ। ਸੁਖਬੀਰ ਬਾਦਲ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਸਾਰੇ ਦੋਸ਼ਾਂ ਤੋਂ ਮੁਕਤ ਨਹੀਂ ਕੀਤਾ ਜਾ ਸਕਦਾ। ਜਿਹੜੀ ਸਿਆਸਤ ਖੇਡੀ ਜਾ ਰਹੀ ਹੈ, ਉਸ ਸਿਆਸਤ ਤੋਂ ਸੁਖਬੀਰ ਬਾਦਲ ਨੂੰ ਜ਼ਰੂਰ ਬਾਜ਼ ਆਉਣਾ ਚਾਹੀਦਾ ਹੈ। ਸਰਦਾਰ ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਇਹਨਾਂ ਨਾਲ ਅੱਗੇ ਵੀ ਇਹਨਾਂ ਦੀ ਸੇਵਾਵਾਂ ਲੈਂਦੇ ਰਵਾਂਗੇ। ਸਿੱਖ ਚਿੰਤਕ ਨੇ, ਬਹੁਤ ਮਸਲਿਆਂ ਤੇ ਇਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ ਆ। ਧੰਨਵਾਦ ਵੀਰ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।